ਕਿ ਇੱਕ ਸਾਬਕਾ ਸੂਬੇਦਾਰ ਦੀਆਂ ਘਰ ਦੇ ਉਸ ਦੇ ਅੱਗੇ ਆ ਕੇ ਲੱਤਾਂ ਤੋੜੀਆਂ ਜਾਂਦੀਆਂ।
ਪਹਿਲਾਂ ਗੱਡੀ ਮਾਰੀ ਵਿੱਚ ਤੇ ਉਸ ਤੋਂ ਬਾਅਦ ਉਹਨਾਂ ਨੇ ਮੁੜ ਕੇ ਜਦੋਂ ਚਾਚਾ ਉੱਥੋਂ ਖੜਾ ਹੋ ਕੇ ਭੱਜ ਲਈ, ਫਿਰ ਇੱਥੇ ਆ ਕੇ ਉਹਨਾਂ ਨੇ ਲੱਤਾਂ ਤੇ ਰਾੜਾ ਰੂੜਾ ਤੇ ਨਾਲੇ ਕਹਾੜੀ ਮਾਰੀ, ਇੱਥੇ ਸੱਟ ਲਈ ਆ ਗਈ।
ਤਾਂ ਇਹ ਜਦੋਂ ਪੈਨਸ਼ਨ ਆਏ ਤਾਂ ਇਹਨਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ, ਨਸ਼ਾ ਛੁਡਾਊ ਮੁਹਿੰਮ, ਠੀਕ ਹੈ ਜੀ, ਜਿਹਦੇ ਇਹ ਮੋਢੀ ਸੀਗੇ, ਠੀਕ ਹੈ ਜੀ। ਤਾਂ ਉਹ ਬਹੁਤ ਵਧੀਆ ਗੱਲ ਸੀ ਨਗਰ ਵਾਸਤੇ। ਨਗਰ ਨੇ ਵੀ ਕੁਛ ਟਾਈਮ ਸਾਥ ਦਿੱਤਾ ਉਸ ਗੱਲ ਦਾ। ਤਾਂ ਉਸ ਗੱਲ ਨੂੰ ਲੈ ਕੇ ਇਹ ਅੱਜ ਆ ਇਹਨੂੰ ਅੰਜਾਮ ਮਿਲਿਆ ਬੰਦੇ ਨੂੰ। ਤਾਂ ਉਹ ਚਾਰ ਜਣੇ ਸੀਗੇ, ਤਾਂ ਅਚਾਨਕ ਬੰਦੇ ਨੂੰ ਪੈ ਜਾਣਾ, ਉਹ ਘਬਰਾ ਗਏ। ਉਹਨਾਂ ਕੋਲ ਵੀ ਸੀਗਾ, ਮਤਲਬ ਬਾਂਸ ਬੋਕੀ ਸੀਗੀ, ਪਰ ਉਹ ਘਬਰਾ ਗਏ, ਉਹਨਾਂ ਨੇ ਇਹ ਕਾਰਵਾਈ ਕਰਤੀ।
ਜਦੋਂ ਘਰ ਘਰ ਆ ਕੇ ਲੱਤਾਂ ਤੋੜਨਗੇ ਤੇ ਫਿਰ ਇੱਥੋਂ ਤਾਂ ਜਾਣਾ ਹੀ ਚੰਗਾ, ਫਿਰ ਕੀ ਰਹਿ ਕੀ ਕਰਾਂਗੇ ਇੱਥੇ? ਉਹ ਇੱਥੇ ਤਾਂ ਸਾਡੇ ਤਾਂ ਜਿਵੇਂ ਕੁੱਤੇ ਫਿਰਦੇ ਨੇ, ਐਂ ਫਿਰਦੇ ਨੇ ਜਿਹੜੀ। ਬਹੁਤ ਭੈੜਾ ਹਾਲ ਆ ਪਿੰਡ ਦਾ। ਕਾਲੀਆਂ ਭੇਡਾਂ ਨੂੰ ਜੇ ਖਤਮ ਕੀਤਾ ਜਾਵੇ, ਅੱਜ ਦੇ ਉਹਨਾਂ ਸਜ਼ਾ ਦਾ ਹੱਕਦਾਰ ਇਹਦੇ ਵਿੱਚ ਕੇਸ ਦੇ ਵਿੱਚ ਪੈਣੇ ਚਾਹੀਦੇ ਨੇ ਉਹ ਬੰਦੇ, ਜਿਹੜੇ ਬੰਦਿਆਂ ਨੇ ਕਿਹਾ ਵੀ ਗੋਡਿਆਂ ਤੋਂ ਲੈ ਕੇ ਤੇ ਗਿੱਟਿਆਂ ਤੇ ਤੋੜ ਦਿਓ, ਕੋਈ ਪਰਵਾਹ ਨਹੀਂ, ਅਸੀਂ ਜਾਣੇ, ਸਾਡਾ ਕੰਮ ਜਾਣੇ।
ਹਾਂਜੀ, ਲੱਤਾਂ ਤੋੜਦੀਆਂ
ਨਹੀਂ, ਇਹ ਗੱਲ ਕਹਿੰਦਾ ਕੌਣ ਬਾਪੂ ਜੀ?
ਹੌਲਦਾਰ ਆ ਕੋਈ ਕੁਲਦੀਪ ਸਿੰਘ ਆ, ਇੱਕ ਮੁਨਸ਼ੀ ਆ, ਉਹ ਕਹਿੰਦਾ ਜਿਹਨੂੰ ਮਹੀਨਾ ਮਿਲਦਾ ਹੈ। ਇੱਥੇ ਤਾਂ ਲਾਪਰੇ ਲਾ ਤੇ ਉਹਨਾਂ ਨੇ, ਕੋਈ ਪੁੱਛਦਾ ਹੀ ਨਹੀਂ ਆ। ਇਹ ਲਗਾੜਾਂ ਦਾ ਕੰਮ ਸੀ ਸਾਰਾ, ਲੁੱਟ ਖੋਹ ਕਰਨ ਵਾਲਾ ਦਾ। ਪੈਸਾ ਤਾਂ ਛੱਡਦੇ ਨਹੀਂ ਇਹ। ਮੋਟਰਾਂ ਸਾਡੀਆਂ, ਸਾਡੇ ਸਕੂਲ ਦੇ ਵਿੱਚੋਂ ਮੋਟਰਾਂ ਲਾਹ ਲੀਆਂ, ਸਾਡੇ ਗੁਰਦੁਆਰੇ ਦੇ ਵਿੱਚੋਂ ਬੈਟਰੀਆਂ ਚੱਕੀਆਂ ਗਈਆਂ, ਸਾਡੇ ਕੰਮ ਕਿਹੜਾ ਨਹੀਂ ਹੋਇਆ। ਜੇ ਸਾਡੇ ਮੋਹਤਬਰ ਬੰਦੇ ਸੀ, ਉਹਨਾਂ ਦੀ ਗਲਤੀ ਹੈ।
ਮੇਰੇ ਹਿਸਾਬ ਨਾਲ ਵੀ ਪੰਜਾਬ ਦੇ ਵਿੱਚ ਹੀ ਸਾਡੇ ਪਿੰਡ ਦਾ ਨੰਬਰ ਹੈ, ਘਰ ਘਰ ਫੌਜੀ ਹੈ ਸਾਡੇ, ਠੀਕ ਹੈ, ਦੇਸ਼ ਦੀ ਸੇਵਾ ਕਰਦੇ ਹੈ। ਤਾਂ ਉਹ ਦੇਸ਼ ਸੇਵਕਾਂ ਨੂੰ ਕੀ ਅੰਜਾਮ ਮਿਲਦਾ ਹੈਗਾ? ਆਹ ਕੁਛ ਮਿਲਦਾ ਹੈਗਾ।
ਜੇ ਸਾਨੂੰ ਐ ਪਤਾ ਵੀ ਉਹਨੇ ਲੜਾਈ ਕਰਨੀ ਹੈ ਤੇ ਸਾਹਮਣੇ ਮੱਥੇ ਲੱਗਦੇ, ਫਿਰ ਤਾਂ ਸੌਖਾ ਜੀ ਕੰਮ ਸਾਨੂੰ, ਜਾਂ ਅਸੀਂ ਰੇਸ ਦੇ ਦਿੰਦੇ, ਬਚਾਅ ਕਰਦੇ ਆਪਦਾ, ਐਂ ਟੱਪ ਜਾਂਦਾ ਐਂ ਟੱਪਦੇ। ਸਾਨੂੰ ਇਹ ਪਤਾ ਨਹੀਂ ਸੀਗਾ ਵੀ ਸਾਡੇ ਨਾਲ ਇਹ ਗੱਲ ਬਣਨੀ ਆ।
ਡਰ ਦਾ ਪੂਰਾ ਮਾਹੌਲ ਹੈ ਜੀ ਇਹ। ਅੱਜ ਕੋਈ ਬੋਲਣ ਨੂੰ ਤਿਆਰ ਨਹੀਂ ਜੀ ਗੱਲਾਂ ਪਿੱਛੇ। ਹਰ ਇੱਕ ਡਰਦਾ ਵੀ ਆਪਾਂ ਬੋਲਾਂਗੇ ਤਾਂ ਕੱਲ੍ਹ ਨੂੰ ਆਪਣੇ ਨਾਲ ਵੀ ਇਹ ਹੋ ਸਕਦਾ ਜੀ। ਲੋਕ ਡਰੇ ਬੈਠੇ ਜੀ।
ਤੇ ਫਿਰ ਜਿਹੜੇ ਆਪਣੇ ਪਿੰਡ ਦੇ ਲੋਕ ਸੀ ਇਕੱਠੇ ਹੋ ਕੇ ਉਹਨਾਂ ਨੇ ਚੱਕ ਕੇ ਫਿਰ ਮੰਜੇ ਤੇ ਪਾ ਲਿਆ। ਆਪ ਤੋਂ ਉਹ ਤੋਂ ਖੜਾ ਨਹੀਂ ਹੋਇਆ ਗਿਆ। ਚੱਕ ਕੇ ਤੇ ਮੰਜੇ ਤੇ ਪਾ ਕੇ, ਗੱਡੀ 'ਚ ਪਾ ਕੇ ਫਿਰ ਬਸ ਲੈ ਗਿਆ।
ਜਿਹੜਾ ਕੰਮ ਹੋਇਆ ਉਹਨਾਂ ਦੇ ਇਸ਼ਾਰੇ ਤੇ ਹੋਇਆ। ਉਹਨਾਂ ਨੇ ਕਿਹਾ ਵੀ ਆਹ ਕੰਮ ਕਰੋ ਵੀ ਬਰਾਬਰ ਕੇਸ ਬਣਾ। ਮੇਰੇ ਭਤੀਜੇ ਦੇ ਬਣਾ ਰਿਹਾ ਕੇਸ ਮੇਜਰ ਸਿੰਘ ਤੇ, ਵੀ ਉਹਨੇ ਵਾਰ ਸਾਡੇ ਲੱਤਾਂ ਤੋੜੀਆਂ, ਉਹਨੇ ਸਾਡੇ ਬਾਹਾਂ ਤੋੜੀਆਂ। ਉਹ ਨੇੜੇ ਨਾ ਤੇੜੇ ਨਾ ਕਿਤੇ।
ਸਾਨੂੰ ਚਾਚੇ ਨੇ ਦੱਸਿਆ ਜਾ ਕੇ, ਭੱਜ ਕੇ ਜਾ ਕੇ, ਉਹ ਕਹਿੰਦਾ ਵੀ ਤੇਰੇ ਚਾਚੇ ਨੂੰ ਢਾਈ ਬੈਠਾ, ਕਹਿੰਦਾ ਛੇਤੀ ਆਓ, ਕਹਿੰਦਾ ਲੱਤਾਂ ਤੋੜਤੀਆਂ। ਅਸੀਂ ਤਾਂ ਭੱਜ ਕੇ ਆਏ ਸੀਗੇ ਜੀ, ਅਸੀਂ ਤਾਂ ਕੋਈ ਉਹਨਾਂ ਦੀਆਂ ਲੱਤਾਂ ਨਹੀਂ ਤੋੜੀਆਂ, ਸਮਾਂ ਦੀ ਸਾਡੇ ਮੇਰੇ ਚਾਚੇ ਦੀਆਂ ਲੱਤਾਂ ਤੋੜ ਗਏ ਜੀ ਉਹ। ਸ਼ਰੇਆਮ ਕਹਾੜੀਆਂ ਮਾਰੀਆਂ, ਰਾੜਾਂ ਮਾਰੀਆਂ, ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਸੋਟੀ ਨਾਲ ਲਈ ਜਾਣੀ ਪੈਂਦੀ ਵੀ ਚਿੱਟੇ ਵਾਲਿਆਂ ਦਾ ਆਹ ਹਾਲ ਹੈ ਜੀ ਇੱਥੇ। ਵੀ ਸਭ ਨੂੰ ਡਰ ਲੱਗਦਾ ਜੀ।
ਸਾਡੇ ਪਿੰਡ ਦੇ ਬੱਚਿਆਂ ਨੂੰ ਵੀ ਖਤਰਾ ਹੈ, ਇੱਥੋਂ ਤੱਕ ਵੀ ਕਾਰਵਾਈ ਕਰ ਸਕਦੇ ਹੈ। ਅਗਰ ਮੈਂ ਕੋਈ ਨਸ਼ਾ ਕਰਦਾ ਤਾਂ ਮੈਨੂੰ ਨਹੀਂ ਮਿਲਿਆ ਉਹ, ਜਾਂ ਪੈਸਾ ਤੇ ਲੈ ਕੇ ਤੋਂ ਨਹੀਂ ਮਿਲਿਆ, ਤਾਂ ਮੇਰੇ ਕੁਝ ਵੀ ਹੱਥ ਲੱਗੂਗਾ ਮੈਂ ਕਰੂੰਗਾ।
ਤੁਸੀਂ ਵੇਖ ਰਹੇ ਹੋ SACH DI PADTAL ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਭਾਈ ਬਖਤੌਰ, ਜ਼ਿਲ੍ਹਾ ਬਠਿੰਡੇ ਦਾ ਪਿੰਡ ਹੈ। ਬਹੁਤ ਹੀ ਦੁਖਦਾਈ ਖਬਰ ਹੈ ਕਿ ਇੱਕ ਸਾਬਕਾ ਸੂਬੇਦਾਰ ਦੀਆਂ ਘਰ ਦੇ ਉਸ ਦੇ ਅੱਗੇ ਆ ਕੇ ਲੱਤਾਂ ਤੋੜੀਆਂ ਜਾਂਦੀਆਂ। ਮੈਂ ਕੈਮਰਾਮੈਨ ਨੂੰ ਕਹਿਣਾ ਤਸਵੀਰਾਂ ਦਿਖਾ ਦੇ। ਉਸ ਪਰਿਵਾਰ ਦੇ ਘਰ ਅੱਗੇ ਖੜੇ ਆ, ਸਾਡੇ ਨਾਲ ਪੂਰਾ ਨਗਰ ਆ, ਪੰਚਾਇਤ ਆ। ਜਿਸ ਬਾਈ ਸੂਬੇਦਾਰ ਦੀਆਂ ਲੱਤਾਂ ਤੋੜੀਆਂ ਗਈਆਂ ਉਸ ਦੇ ਪਰਿਵਾਰ ਦੇ ਨਾਲ ਜੇ ਗੱਲਬਾਤ ਕਰਾਂਗੇ ਵੀ ਲੱਤਾਂ ਕਿਸ ਨੇ ਤੋੜੀਆਂ ਤੇ ਕਿਉਂ ਤੋੜੀਆਂ ਤੇ ਕੀ ਗੱਲਬਾਤ ਸੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਹੈ?
ਹੈਪੀ ਸਿੰਘ ਹੈ ਜੀ।
ਹੈਪੀ, ਜਿਹੜੀ ਇਹ ਘਟਨਾ ਘਟੀ ਹੈ, ਇਹ ਕਾਰਨ ਕੀ ਹੈ ਘਟਨਾ ਦਾ?
ਇਹ ਜੀ ਆਪਣੇ ਪਹਿਲਾਂ ਤੋਂ ਮੇਰਾ ਚਾਚਾ ਜੀ ਕਮੇਟੀ 'ਚ ਸੀਗਾ ਜੀ, ਜਾਂ ਨਸ਼ਾ ਛਡਾਊ 'ਚ।
ਅੱਛਾ, ਜਿਹੜੀ ਪਿੰਡ ਪਿੰਡ ਕਮੇਟੀਆਂ ਬਣੀਆਂ ਸੀ ਨਸ਼ਾ ਛਡਾਊ। ਜੀ ਜੀ।
ਤੇ ਉਹਦਾ ਕਰਕੇ ਉਹਨਾਂ ਨੇ ਉਹ ਖਾਰ ਕੱਢੀ ਹੈ ਜੀ ਬੰਦਿਆਂ ਨੇ। ਇੱਕ ਤਾਂ ਕਾਲਾ ਸੀਗਾ ਜੀ ਨੰਬਰਦਾਰਾਂ ਦਾ, ਤੇ ਇੱਕ ਉਹ ਮੂੰਗਰੇ ਦਾ ਮੁੰਡਾ ਸੀਗਾ ਜੀ, ਇੱਕ ਦੋ ਬਾਹਰੋਂ ਸੀਗੇ ਜੀ, ਦੋ ਬਾਹਰੋਂ ਸੀਗੇ ਜੀ। ਤੇ ਜੀ ਉਹਨਾਂ ਨੇ ਆ ਕੇ ਉੱਥੇ ਪਹਿਲਾਂ ਗੱਡੀ ਮਾਰੀ ਵਿੱਚ, ਆਪਣੇ ਆ ਗੁਰਦੁਆਰੇ ਕੋਲੇ ਕੋਠੀ ਆ ਜੀ ਇੱਥੇ, ਉੱਥੇ ਮੋਟਰਸਾਈਕਲ 'ਚ ਗੱਡੀ ਮਾਰੀ ਜੀ। ਤੇ ਉਸ ਤੋਂ ਬਾਅਦ ਉਹਨਾਂ ਨੇ ਮੁੜ ਕੇ ਜਦੋਂ ਚਾਚਾ ਉੱਥੋਂ ਖੜਾ ਹੋ ਕੇ ਭੱਜ ਲਿਆ ਜੀ, ਫਿਰ ਇੱਥੇ ਆ ਕੇ ਉਹਨਾਂ ਨੇ ਲੱਤਾਂ ਤੇ ਰਾੜਾ ਰੂੜਾ ਤੇ ਨਾਲੇ ਕਹਾੜੀ ਮਾਰੀ ਜੀ, ਇੱਥੇ ਸੱਟ ਲਈ ਆ ਕੇ।
ਹੁਣ ਲੱਤਾਂ ਦੋਨੇ ਟੁੱਟੀਆਂ ਤੇ ਇੱਕ ਦੋਨੇ ਟੁੱਟੀਆਂ।
ਹਾਂਜੀ, ਦੋਨੇ ਹੀ। ਹਾਂਜੀ।
ਜੀ ਜੀ। ਇਹ ਕਿੰਨੀ ਕੁ ਉਮਰ ਆ ਤੁਹਾਡੇ ਚਾਚੇ ਦੀ?
ਚਾਚੇ ਦੀ 42 43 ਸਾਲ ਹੋ ਗਏ।
ਜੀ ਜੀ। ਤੁਸੀਂ ਕਿਵੇਂ ਦੇਖਦੇ ਹੋ ਵੀ ਜਿਹੜੀਆਂ ਇਹ ਦਿਨ ਦਿਹਾੜੇ ਘਰ ਦੇ ਅੱਗੇ ਲੱਤਾਂ ਆ ਕੇ ਤੋੜ ਦੇਣੀਆਂ?
ਇਹ ਮੈਂ ਵੀ ਐਕਸਮੈਨ ਹੈ, ਤਾਂ ਇਹ ਜਦੋਂ ਪੈਨਸ਼ਨ ਆਏ ਤਾਂ ਇਹਨਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ, ਨਸ਼ਾ ਛਡਾਊ ਮੁਹਿੰਮ, ਠੀਕ ਹੈ ਜੀ, ਜਿਹਦੇ ਇਹ ਮੋਢੀ ਸੀਗੇ, ਠੀਕ ਹੈ ਜੀ। ਤਾਂ ਉਹ ਬਹੁਤ ਵਧੀਆ ਗੱਲ ਸੀ ਨਗਰ ਵਾਸਤੇ। ਨਗਰ ਨੇ ਵੀ ਕੁਛ ਟਾਈਮ ਸਾਥ ਦਿੱਤਾ ਉਸ ਗੱਲ ਦਾ, ਤਾਂ ਉਸ ਗੱਲ ਨੂੰ ਲੈ ਕੇ ਇਹ ਅੱਜ ਆ ਇਹਨੂੰ ਅੰਜਾਮ ਮਿਲਿਆ ਬੰਦੇ ਨੂੰ, ਠੀਕ ਹੈ ਜੀ। ਤਾਂ ਖੇਤੋਂ ਆ ਰਹੇ ਸੀਗੇ ਇਹ, ਆਪਣੇ ਆ ਬਾਈ ਜੀ ਸੀਗੇ ਨਾਲ, ਠੀਕ ਹੈ, ਮੋਟਰਸਾਈਕਲ ਤੇ ਸੀਗੇ ਬਾਈ ਜੀ। ਤਾਂ ਉੱਥੇ ਮੋਟਰਸਾਈਕਲ ਦੇ ਵਿੱਚ ਗੱਡੀ ਮਾਰੀ ਇਹਨਾਂ ਨੇ, ਠੀਕ ਹੈ ਜੀ। ਗੱਡੀ ਮਾਰ ਕੇ ਤੇ ਥੱਲੇ ਸੱਟ ਲਏ ਇਹ। ਤਾਂ ਉਹ ਚਾਰ ਜਣੇ ਸੀਗੇ, ਤਾਂ ਅਚਾਨਕ ਬੰਦੇ ਨੂੰ ਪੈ ਜਾਣਾ, ਉਹ ਘਬਰਾ ਗਏ। ਤਾਂ ਕੋਈ ਉਹਨਾਂ ਤੋਂ, ਉਹਨਾਂ ਕੋਲ ਵੀ ਸੀਗਾ, ਮਤਲਬ ਬਾਂਸ ਬੋਕੀ ਸੀਗੀ, ਪਰ ਉਹ ਘਬਰਾ ਗਏ, ਠੀਕ ਹੈ ਜੀ। ਜਿਸ ਕਰਕੇ ਉਹਨਾਂ ਨੇ ਇਹ ਕਾਰਵਾਈ ਕਰਤੀ। ਤਾਂ ਅਸੀਂ ਚਾਹੁੰਦੇ ਹਾਂ, ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਮੈਂ ਕਹਿੰਦਾ ਮੇਰੇ ਪਿੰਡ ਦੇ ਵਿੱਚ ਇੱਕ ਚੌਂਕੀ ਹੋਵੇ, ਠੀਕ ਹੈ ਜੀ, ਤੇ ਇਹ ਜਿਹੜੇ ਦਿਨ ਦਿਹਾੜੇ ਕਾਰਵਾਈ ਹੁੰਦੀ ਹੈ ਇਹ ਬੰਦ ਹੋ ਜੇ, ਠੀਕ ਹੈ ਜੀ।
ਜੀ ਜੀ।
Thank you.
ਇੱਕ ਤੁਹਾਡੇ ਪਿੰਡ ਦੀ ਇੱਕ ਤੜਕੇ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇੱਕ ਨੌਜਵਾਨ ਖੜਾ ਦੱਸ ਰਿਹਾ ਕਿ ਉਹਦੇ ਇੱਕ ਪਿਛਲੇ ਪਾਸੇ ਬੈਨਰ ਲੱਗਿਆ ਹੋਇਆ, ਉਹ ਦੱਸ ਰਿਹਾ ਕਿ ਸਾਡਾ ਪਿੰਡ ਵਿਕਾਊ ਆ। ਉਹ ਵੀ ਪੁੱਛਾਂਗੇ ਵੀ ਉਹ ਬਾਈ ਕੌਣ ਆ। ਉਹ ਤੁਹਾਡੇ ਪਿੰਡ ਦੀ ਵੀਡੀਓ ਹੀ ਆ ਜਿਹੜਾ ਦੱਸ ਰਿਹਾ ਵੀ ਸਾਡਾ ਪਿੰਡ ਵਿਕਾਊ ਆ। ਉਹ ਕਿਉਂ ਕਹਿ ਰਿਹਾ ਵੀ ਸਾਡਾ ਪਿੰਡ ਵਿਕਾਊ ਆ?
ਇਹੀ ਕਰਕੇ ਕਹਿ ਰਿਹਾ ਜੀ, ਇਹੀ ਕਰਕੇ ਕਹਿ ਰਿਹਾ। ਜਦੋਂ ਬੰਦੇ ਦੀ ਕੋਈ ਜਾਨ ਮਾਲ ਦਾ ਕੋਈ ਸਾਥੀ ਨਹੀਂ, ਜਦੋਂ ਘਰ ਘਰ ਆ ਕੇ ਲੱਤਾਂ ਤੋੜਨਗੇ ਤੇ ਫਿਰ ਇੱਥੋਂ ਤਾਂ ਜਾਣਾ ਹੀ ਚੰਗਾ ਫਿਰ।
ਫਿਰ ਕੀ ਰਹਿ ਕੀ ਕਰਾਂਗੇ ਇੱਥੇ? ਤਾਂ ਹੀ ਉਹਨੇ ਔਖੇ ਹੋਏ ਨੇ ਕਿਹਾ ਇਹ ਗੱਲਬਾਤ ਵੀ ਬਕਾਊ ਆ, ਫਿਰ ਹੋਰ ਕੀ ਵੇਚਾਂਗੇ। ਜਦੋਂ ਨਸ਼ੇੜੀਆਂ ਨੇ ਅੱਡਾ ਹੋ ਗਿਆ ਜੀ।
ਸਰੇਆਮ ਚਿੱਟਾ ਵਿਕ ਰਿਹਾ ਜੀ।
ਮੁਨਸ਼ੀ ਤੇ ਹੌਲਦਾਰ ਆ, ਕੁਲਦੀਪ ਆ। ਇੱਕ ਕੁਲਦੀਪ ਤਾਂ ਹੈਗਾ ਕੁੱਤਿਆਲ ਦਾ, ਉਹਦਾ ਬੰਦਾ ਬਹੁਤ ਚੰਗਾ ਹੈ। ਤੇ ਇੱਕ ਕੁਲਦੀਪ ਆ ਇੱਧਰ ਮਲਕਾਣਾ ਕੰਨੀ ਦਾ, ਸੇਖੂ ਕੰਨੀ ਦਾ, ਤੇ ਇੱਕ ਮੁਨਸ਼ੀ ਉਹ ਉਹਦਾ ਨਹੀਂ ਪਤਾ ਕਿਹੜੇ ਪਿੰਡ ਦਾ। ਉਹਨਾਂ ਦੀ ਰੌਟ ਹੈ, ਆਪਦਾ ਹਿੱਸਾ ਪੱਤੀ ਮਹੀਨਾ ਲੈਂਦੇ ਨਾ। ਉਹ ਇੱਥੇ ਤਾਂ ਸਾਡੇ ਤਾਂ ਜਿਵੇਂ ਕੁੱਤੇ ਫਿਰਦੇ ਨੇ, ਐਂ ਫਿਰਦੇ ਨੇ ਨਸ਼ੇੜੀ। ਬਹੁਤ ਭੈੜਾ ਹਾਲ ਆ ਪਿੰਡ ਦਾ। ਹਾਂਜੀ, ਜਿਹਦੇ ਮਾਵਾਂ ਦੇ ਪੁੱਤ ਜਿਹਦੇ ਮਾਵਾਂ ਦੇ ਪੁੱਤ ਇਹ ਲੋਟ ਨਸ਼ਿਆਂ ਦੇ ਡੋਜ਼ ਨਾਲ ਮਰ ਗਏ, ਉਹਨਾਂ ਦਾ ਹਾਲ ਪੁੱਛਿਆ ਲੋੜੀ ਦਾ, ਫਿਰ ਪਿੰਡ ਨਹੀਂ ਛੱਡਣਗੇ, ਕਰਨਗੇ ਕੀ ਹੋਰ?
ਆਇਆ ਮਾਤਾ ਤੂੰ।
ਤੁਸੀਂ ਜਾਣਕਾਰ ਹੋ। ਇਸ ਤਰ੍ਹਾਂ ਕਰਕੇ ਪਿੰਡ ਛੱਡਣ ਨੂੰ ਉਹਨਾਂ ਦਾ ਤਾਂ ਨਾਂ ਲਿਆ ਉਹਨਾਂ ਨੇ। ਅੱਛਾ ਜੀ, ਜੇ ਇਹ ਬੰਦ ਹੋ ਜੇ, ਕਾਲੀਆਂ ਭੇਡਾਂ ਨੂੰ ਜੇ ਖਤਮ ਕੀਤਾ ਜਾਵੇ, ਅੱਜ ਦੇ ਉਹਨਾਂ ਸਜ਼ਾ ਦਾ ਹੱਕਦਾਰ ਇਹਦੇ ਵਿੱਚ ਕੇਸ ਦੇ ਵਿੱਚ ਪੈਣੇ ਚਾਹੀਦੇ ਉਹ ਬੰਦੇ, ਜਿਹੜੇ ਬੰਦਿਆਂ ਨੇ ਕਿਹਾ ਵੀ ਗੋਡਿਆਂ ਤੋਂ ਲੈ ਕੇ ਤੇ ਗਿੱਟਿਆਂ ਤੇ ਤੋੜ ਦਿਓ, ਕੋਈ ਪਰਵਾਹ ਨਹੀਂ, ਅਸੀਂ ਜਾਣੀਏ ਸਾਡਾ ਕੰਮ ਜਾਣੇ।
ਹਾਂਜੀ, ਲੱਤਾਂ ਤੋੜਤੀਆਂ ਜੀ।
ਨਹੀਂ, ਇਹ ਗੱਲ ਕਹਿੰਦਾ ਕੌਣ ਬਾਪੂ ਜੀ?
ਹੌਲਦਾਰ ਆ ਕੋਈ ਕੁਲਦੀਪ ਸਿੰਘ ਆ, ਇੱਕ ਮੁਨਸ਼ੀ ਆ, ਉਹ ਕਹਿੰਦਾ ਜਿਹਨੂੰ ਮਹੀਨਾ ਮਿਲਦਾ, ਹੋਰ ਨਹੀਂ ਕਹਿੰਦਾ ਕੋਈ। ਇੱਥੇ ਤਾਂ ਲਾਪਰੇ ਲਾ ਤੇ ਉਹਨਾਂ ਨੇ, ਕੋਈ ਪੁੱਛਦਾ ਹੀ ਨਹੀਂ ਆ। ਇੱਥੇ CID ਵਾਲਾ ਮੁੰਡਾ ਆਇਆ ਪਿਛਲੇ ਸਾਲ ਸਾਡੇ ਇੱਥੇ ਕਰਾਇਆ ਸੀ ਆਪਣਾ ਸੰਤ ਭਿੰਡਰਾਂ ਵਾਲੇ ਦਾ ਪ੍ਰੋਗਰਾਮ ਆ, ਉਹਦੀ CID 'ਚ। ਮੈਂ ਕਿਹਾ ਤੁਸੀਂ ਆਹ ਭਾਲਦੇ ਫਿਰਦੇ ਹੋ, ਇਹ ਚੰਗਾ ਪ੍ਰੋਗਰਾਮ ਹੈ, ਤੇ ਤੁਸੀਂ ਆਹ ਦੇਖੋ, ਆਹ ਜਿਹੜੇ ਕੰਮ ਕਰਦੇ ਤੁਹਾਨੂੰ ਆਹ ਹੁਣ ਅੱਡਾ ਉਹਨਾਂ ਦਾ ਜਾ ਕੇ ਦੇਖੋ, ਉੱਥੇ ਇੱਕ ਨੌਜਵਾਨ ਮੁੰਡਾ ਵੀ ਮਰ ਗਿਆ। ਨੌਜਵਾਨ ਮੁੰਡਾ, ਉਹਦੇ ਕੋਲ ਖਾਲੀ ਪੈਸੇ ਸੀ ਵਿਚਾਰੇ ਤੋਂ, ਖੋਹੇ ਕਿਵੇਂ ਨਾ ਖੋਹੇ, ਕੁੱਤਿਆਂ ਨੇ ਖਾਧਾ, ਹਾਰ ਕੇ ਉਹ ਵਿਚਾਰਾ ਸੰਸਕਾਰ ਕਰਤਾ ਉਹਦਾ।
ਕਾਰਵਾਈ ਹੋਈ ਨਹੀਂ ਉੱਥੇ, ਉਹਦਾ ਪਤਾ ਨਹੀਂ ਲੱਗਿਆ ਕਿਸੇ ਨੂੰ ਵੀ ਉੱਥੇ ਮਰਿਆ ਪਿਆ।
ਹੈਂ, ਇਹ ਲਗਾੜਾਂ ਦਾ ਕੰਮ ਸੀ ਸਾਰਾ, ਲੁੱਟ ਖੋਹ ਕਰਨ ਵਾਲਾ ਦਾ। ਪੈਸਾ ਤਾਂ ਛੱਡਦੇ ਨਹੀਂ ਇਹ।
ਜੀ ਜੀ
ਮੋਟਰਾਂ ਸਾਡੀਆਂ, ਸਾਡੇ ਸਕੂਲ ਦੇ ਵਿੱਚੋਂ ਮੋਟਰਾਂ ਲਾਹ ਲਈਆਂ, ਸਾਡੇ ਗੁਰਦੁਆਰੇ ਦੇ ਵਿੱਚੋਂ ਬੈਟਰੀਆਂ ਚੱਕੀਆਂ ਗਈਆਂ, ਸਾਡੇ ਕੰਮ ਕਿਹੜਾ ਨਹੀਂ ਹੋਇਆ।
ਉਹ ਕਿਤੋਂ ਦਿਹਾੜੀ ਕਰਕੇ ਆਇਆ ਸੀਗਾ ਜੀ।
ਜੇ ਸਾਡੇ ਮੋਹਤਬਰ ਬੰਦੇ ਸੀ, ਉਹਨਾਂ ਦੀ ਗਲਤੀ ਹੈ, ਉਹਨਾਂ ਨੇ ਕਿਉਂ ਗੱਲ ਦਵਾਈ? ਇਹ ਕੀ ਦੇਣਾ ਸੀ ਉਹਨਾਂ ਦਾ ਕੁਛ?
ਜੀ
ਜੇ ਉਹ ਨੰਗੀ ਚਿੱਟੀ ਕੀਤੀ ਹੁੰਦੀ, ਸਾਡੇ ਪਿੰਡ ਨਾਲ ਇੱਕੋ ਵਾਪਰਦੀ।
ਜੀ ਜੀ।
ਆਹ ਇਸ ਕਰਕੇ ਪਿੰਡ ਛੱਡਣ ਨੂੰ ਮਜਬੂਰ ਹੈ ਜੀ।
ਮੈਂ ਸੁਣਿਆ ਵੀ ਮੁਲਾਜ਼ਮ ਵੀ ਤੁਹਾਡੇ ਪਿੰਡ ਦੇ ਬਹੁਤ ਜ਼ਿਆਦੇ ਆ।
ਜੀ, ਸਭ ਤੋਂ ਪਿੰਡ ਦੇ ਵਿੱਚ ਮੇਰੇ ਹਿਸਾਬ ਨਾਲ ਵੀ ਪੰਜਾਬ ਦੇ ਵਿੱਚ ਹੀ ਸਾਡੇ ਪਿੰਡ ਦਾ ਨੰਬਰ ਹੈ।
ਹਾਂਜੀ ਹਾਂਜੀ।
ਘਰ ਘਰ ਫੌਜੀ ਹੈ ਸਾਡੇ, ਠੀਕ ਹੈ, ਦੇਸ਼ ਦੀ ਸੇਵਾ ਕਰਦੇ ਹੈ। ਤਾਂ ਉਹ ਦੇਸ਼ ਸੇਵਕਾਂ ਨੂੰ ਕੀ ਅੰਜਾਮ ਮਿਲਦਾ ਹੈਗਾ? ਆਹ ਕੁਛ ਮਿਲਦਾ ਹੈਗਾ। ਜੇ ਅਸੀਂ ਪਿੰਡ ਆ ਕੇ ਕੋਈ ਸਹੀ ਗੱਲ ਜਾਂ ਸੱਚੀ ਗੱਲ ਕਰਦੇ ਹਾਂ, ਠੀਕ ਹੈ, ਤਾਂ ਸਾਨੂੰ ਆਹ ਅੰਜਾਮ ਮਿਲਦਾ ਹੈਗਾ। ਠੀਕ ਹੈ ਜੀ, ਇਹ ਗਲਤ ਹੈ, ਇਹਨੂੰ ਰੋਕਿਆ ਜਾਵੇ। ਸਰਕਾਰ ਨੂੰ ਅਪੀਲ ਕਰਦੇ ਹਾਂ ਅਸੀਂ ਕਿ ਸਰਕਾਰ ਸਾਡਾ ਸਾਥ ਦੇਵੇ, ਸਾਰੇ ਨਗਰ ਦਾ ਸਾਥ ਦੇਵੇ, ਠੀਕ ਹੈ ਜੀ, ਤੇ ਉਹ ਬੰਦੇ ਨੂੰ ਸਹੀ ਮਿਲਣਾ ਚਾਹੀਦਾ।
ਜਿਵੇਂ ਸਰਕਾਰ ਤਾਂ ਕਹਿ ਰਹੀ ਹੈ ਵੀ ਚਿੱਟਾ ਤਾਂ ਖਤਮ ਹੀ ਹੋ ਗਿਆ ਪੰਜਾਬ ਦੇ ਵਿੱਚੋਂ।
ਨਹੀਂ ਜੀ, ਇੱਥੇ ਸਰੇਆਮ ਵਿਕ ਰਿਹਾ ਜੀ, ਇੱਥੇ
ਨਹੀਂ ਜੀ, ਨਹੀਂ ਨਹੀਂ, ਸ਼ਰੇਆਮ।
ਦੇਖੋ ਜੀ, ਜਿਹੜੀ ਗੱਲ
ਸਰੇਆਮ ਲਾਉਂਦੇ ਆ ਚਿੱਟਾ ਜੀ, ਆ ਗਲੀਆਂ 'ਚ ਨਾਲ ਇੱਧਰ।
ਇਹ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਦਿਆਂਗੇ ਅਸੀਂ,
ਵੀਡੀਓ ਬਣਾ ਕੇ ਦਿਖਾ ਦਾਂਗੇ ਤੁਹਾਨੂੰ ਪਤਾ ਜੀ।
ਸਵਾ ਹੋਊਗਾ, ਉਹਦਾ ਕਹੀ ਜਾਂਦੀ ਆ ਮੈਡਮ ਆ।
ਵੀਡੀਓ ਬਣਾ ਕੇ ਦਿਖਾ ਦਿਆਂਗੇ।
ਹੁਣ ਜਿੱਦੇ ਦਾ ਉਹਨੂੰ ਪਤਾ ਲੱਗਿਆ, ਸਾਡੇ ਤਿੰਨ ਤਿੰਨ ਗੇੜੇ ਮਾਰਦੇ ਵਿਚਾਰੀ, ਜਿਹੜੀ ਗੱਲ ਜਾਇਜ਼ ਜਦੋਂ ਉਹਦਾ ਪਤਾ ਲੱਗਿਆ।
SSP madam?
ਨਹੀਂ ਨਹੀਂ, ਡੀਐਸਪੀ ਸਾਹਿਬ ਹੈ, ਡੀਐਸਪੀ ਸਾਹਿਬ ਹੈ।
ਹਾਂ ਹਾਂ, DSP।
DSP।
ਹਾਂ, ਤੇ ਉਹ ਵਿਚਾਰੀ ਮੈਨੂੰ ਸਾਰਾ ਦੱਸਿਆ। ਮੈਂ ਕਿਹਾ ਆਹ ਆਉਂਦਾ ਜੀ, ਮੈਨੂੰ ਉਹ ਵਿਚਾਰੀ ਲਿਖ ਕੇ ਵੀ ਦੇ ਕੇ ਗਈ ਆ, ਜੇ ਕਿਤੇ ਹੋਵੇ ਤੇ ਮੈਨੂੰ ਫੋਨ ਮਾਰੀਂ ਮਾਰਾਂਗੇ।
ਚੱਲ ਮੇਰੇ ਭਤੀਜੇ ਦੇ ਸੱਟਾਂ ਵੱਜੀਆਂ, ਮੈਂ ਚੱਲ ਹੋਰ ਕੀ ਹੁੰਦਾ ਹੈ, ਆਹੀ ਗੱਲ ਆ।
ਜੀ ਜੀ, ਇਹ ਗੱਲ ਕਰਾਂਗੇ ਬਾਈ ਨਾਲ। ਕੀ ਗੱਲ ਹੋਈ ਆ? ਤੁਸੀਂ ਜਦੋਂ ਇਹ ਘਟਨਾ ਘਟੀ ਆ, ਉਦੋਂ ਮੌਕੇ ਤੇ ਸੀ ਤੁਸੀਂ ਜਮਾ?
ਮੈਂ ਬਾਈ ਦੇ ਨਾਲ ਹੀ ਸੀਗਾ ਜੀ। ਉਹਦੇ ਵਿੱਚ ਸਾਨੂੰ ਕੋਈ ਇਹ ਪਤਾ ਨਹੀਂ ਸੀ ਵੀ ਸਾਡੇ ਇਹ ਗੱਲ ਵਾਪਰਨੀ ਆ। ਅਸੀਂ ਜਦੋਂ ਆਏ ਸੀ ਖੇਤੋਂ, ਇਹ 7:30 ਦਾ ਟਾਈਮ ਹੀ ਹੋਣਾ ਲਗਭਗ ਇੰਨੀ। ਅਸੀਂ ਮਰਜ਼ਾਦਾ ਨਾਲ ਆਰਾਮ ਨਾਲ, ਇੱਕ ਸਾਡੇ ਨਾਲ ਜਵਾਨ ਉਹ ਸੁਖਦੇਵ, ਉਹ ਵਿਚਾਰਾ ਪੈਦਲ ਹੀ ਆਉਂਦਾ ਸੀ, ਮੋਟਰਸਾਈਕਲ ਨਹੀਂ ਚੜ੍ਹਦਾ ਸੀਗਾ। ਉੱਥੋਂ ਅਸੀਂ ਖੰਭਿਆਂ ਦਾ ਵੀ ਹੋਰ ਕਰਕੇ ਪਲਾਨ ਆਪਦਾ ਆਰਾਮ ਨਾਲ ਵੀ ਚਲੋ ਠੀਕ ਹੈ। ਇਹ ਤਾਂ ਸਭ ਸਾਡਾ ਐਡਾ ਨੇਕਾ ਬੰਦਾ, ਜਿੰਨਾ ਵੀ ਕਿਤੇ ਲੋਕਾਂ ਦੀ ਸੇਵਾ ਤੇ ਨਗਰ ਦੀ ਵੀ ਸੇਵਾ ਤੇ ਹੋਰ ਭੈਣੇ ਵੀ ਸੇਵਾ। ਉਹ ਤੋਂ ਜੀ ਸਾਹਿਬ ਨੇ ਸਮਾਂ ਦੀ ਹੋਰ ਵੀ ਐਨੂੰ ਟੇਢਾ ਕੰਮਾ ਕਰਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸਾਹਿਬ ਸਹੀ, ਆਪਾਂ ਸਹੀ ਕਰਤਾ, ਕਦੇ ਨਹੀਂ ਆਪਣੇ ਕੰਨੀ ਕਰ ਲਾਂਗੇ। ਉਹ ਅਸੀਂ ਮਿੱਤਰ ਪਿਆਰੇ ਹੋਰ ਖੜ ਗਏ 5 ਮਿੰਟ ਉੱਥੇ, ਜਿਉਂ ਚੱਲੇ ਸੀ 5-4 ਮਿੰਟ ਟਿਕਾਣਾ ਤੁਰੇ ਆਏ, ਬੱਸ ਮੁੱਕ ਮੇਰੀ ਆਈ ਸੀਗੀ। ਉਹਦੇ ਵਿੱਚ ਕੀ ਕਰਿਆ ਜੀ ਅਸੀਂ ਹੌਲੀ ਹੌਲੀ, ਜਿਹੜਾ ਅਨਪੜ੍ਹ ਬੰਦਾ ਸੀਗਾ ਵਿਚਾਰਾ, ਮੋਟਰਸਾਈਕਲ ਨਹੀਂ ਚੜ੍ਹਦਾ ਸੀਗਾ, ਉਹ ਵਿਚਾਰਾ ਪੈਦਲ ਹੀ ਆਉਂਦਾ ਸੀਗਾ। ਉਹ ਜਿਹੜਾ ਬੋਰਡ ਸੀਗਾ, ਉੱਥੋਂ ਜਦੋਂ ਗੱਡੀ ਉਹ ਸਾਡੇ ਵਿੱਚ ਠੋਕੀ, ਠੋਕੀ ਗੱਡੀ ਸਾਡੇ ਵਿੱਚ, ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਕੀ ਸਾਨ ਬਣ ਗਏ। ਉਦੋਂ ਬਾਅਦ ਇੱਥੋਂ ਮੋਬਾਈਲ ਵੀ ਭਾਈ ਸਾਹਿਬ ਦਾ ਇੱਥੇ ਮੇਰਾ ਵੀ ਉਹਨੇ ਚੱਕਿਆ ਤੇ ਮੇਰੇ ਤਾਂ ਇੱਥੇ ਆਹ ਮੋਢੇ ਤੇ ਤੇ ਆਹ ਚੀਜ਼ ਤੇ ਸਾਡੇ ਸਨ ਮਰ ਗਏ। ਜੇ ਸਾਨੂੰ ਐ ਪਤਾ ਵੀ ਉਹਨੇ ਲੜਾਈ ਕਰਨੀ ਹੈ ਤੇ ਸਾਹਮਣੇ ਮੱਥੇ ਲੱਗਦੇ, ਫਿਰ ਤਾਂ ਸੌਖਾ ਜੀ ਕੰਮ ਸਾਨੂੰ, ਜਾਂ ਅਸੀਂ ਰੇਸ ਦੇ ਦਿੰਦੇ, ਬਚਾਅ ਕਰਦੇ ਆਪਦਾ, ਐਂ ਟੱਪ ਜਾਂਦਾ ਐਂ ਟੱਪਦੇ। ਸਾਨੂੰ ਇਹ ਪਤਾ ਨਹੀਂ ਸੀਗਾ ਵੀ ਸਾਡੇ ਨਾਲ ਇਹ ਗੱਲ ਬਣਨੀ ਆ। ਤੇ ਉਹਦੇ ਵਿੱਚ ਜੋ ਉਹਨਾਂ ਨੇ ਜ਼ੁਲਮ ਕੀਤਾ ਤੇ ਆ ਕੇ, ਕਿਉਂਕਿ ਬੱਚੇ ਬਾਹਰ ਗਏ ਹੋਏ ਸੀਗੇ ਤੇ ਉਹ ਗੁੜੀ ਵਿੱਚ ਰੋਟੀ ਬਣਾਈ ਜਾਂਦੀ ਸੀ, ਗੇਟ ਖੁੱਲਿਆ ਨਹੀਂ, ਉਹ ਤੋਂ ਧੱਕਾ ਦੇ ਕੇ ਇੱਥੇ ਛੱਡ ਲਿਆ ਉਹਨਾਂ ਨੂੰ। ਕਿੰਨੀ ਇਹ ਬਹੁਤ ਜ਼ੁਲਮ ਦੀ ਗੱਲ ਤੇ ਮਾੜੀ ਗੱਲ ਹੈ ਜੀ, ਕਿਉਂਕਿ ਹਰ ਇੱਕ ਦੇ ਮੈਂ ਸਭ ਦੇ ਜਾਣਾ, ਪਹਿਲੀ ਗੱਲ ਮੇਰੀ ਕੰਨੀ ਵੀ ਦੇਖਦੇ ਵੀ ਹਰ ਇੱਕ ਦੇ ਮੈਂ ਜਾਣਾ, ਤੇ ਉਹਦੇ ਵਿੱਚ ਉਹ ਵੀ ਸੇਵਾ ਕਰਦਾ, ਮੈਂ ਵੀ ਸੇਵਾ ਕਰਦਾ। ਇਹ ਕੀ ਹੁੰਦਾ ਵੀ ਐਂ ਕਰਕੇ ਵੀ ਇਹ ਸਭ ਤੋਂ ਵੱਡਾ ਇਹ ਬਹੁਤ ਵੱਡੀ ਮਾੜੀ ਗੱਲ ਹੈ ਜੀ, ਵੀ ਇਹ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਆਪਾਂ ਪਿੰਡ ਦਾ ਵਿਕਾਸ ਵੀ ਕਰਨਾ, ਚੰਗਾ ਕਰਨਾ। ਇਹ ਸਭ ਤੋਂ ਮੈਂ ਕਹਿੰਦਾ ਵੀ ਬਹੁਤ ਜ਼ਿਆਦਾ ਮਾੜੀ ਗੱਲ ਹੈ ਜੀ, ਕਿਉਂਕਿ ਹੁਣ ਕੀ ਹੁੰਦਾ ਹੈ ਵੀ ਉਹ ਜਿਹੜੇ ਨਗਦੀ ਕੰਮ ਕਰਦਾ ਹੈ ਤਾਂ ਚੰਗੀ ਗੱਲ ਹੈ, ਕੋਈ ਮਾੜਾ ਤਾਂ ਹੈ ਨਹੀਂ। ਵੀ ਦੂਜਿਆਂ ਨੂੰ ਤਕਲੀਫ ਕੀ ਹੁੰਦੀ ਹੈ ਜੀ? ਨਿੱਕੇ ਨਿੱਕੇ ਬੱਚੇ ਨੇ, ਆਹ ਛੋਟੇ ਛੋਟੇ ਬੱਚੇ ਨੇ, ਇਹਨੀ ਜ਼ਿੰਦਗੀ ਬਚਾਉਂਦਾ ਉਹ ਮਾੜਾ ਕਰਦੇ ਨੇ। ਜੇ ਕੋਈ ਤਕਲੀਫ ਹੈ ਜਾਂ ਉਹ ਦੱਸ ਦਿਓ। ਆਹ ਨਿੱਕੇ ਇਹ ਬੱਚਿਆਂ ਨੂੰ ਕੀ ਪਤਾ ਲੱਗਦਾ? ਹੁਣ ਮੇਰੇ ਲਾਗੇ ਸਕੂਲ ਕੋਲੇ ਹੈ, ਛੋਟੇ ਛੋਟੇ ਬੱਚੇ ਨੇ, ਹੁਣ 10ਵੀਂ 10ਵੀਂ ਬੱਚੇ ਨੇ, ਉਹਨਾਂ ਨੂੰ ਕੀ ਪਤਾ ਚਿੱਟਾ ਕੀ ਹੁੰਦਾ? ਨਿੱਕੇ ਨਿੱਕੇ ਬੱਚੇ ਗਿੱਜ ਗਏ ਤੇ ਗਾਹਾਂ ਅੱਗੇ ਕਿਵੇਂ ਵਧਣ, ਕਿਵੇਂ ਕੰਪਿਊਟਰ ਚਲਾਉਣਗੇ ਉਹ? ਜੇ ਉਹ ਬੱਚੇ ਨੇ ਇੰਨੀ ਸੋਚੀ ਵੀ ਉੱਥੋਂ ਆ ਕੇ ਵੀ ਮੈਂ ਸੇਵਾ ਕਰਨੀ ਹੈ, ਮੈਂ ਕਹਿੰਦਾ ਸ਼ੁਕਰ ਹੈ ਸਭ ਦਾ ਬਹੁਤ ਵਧੀਆ ਹੈ, ਇੰਨਾ ਗੁੱਡ ਬੰਦੇ ਨੇ ਤੇ ਜਿੰਨੀ ਉਹਨੇ ਨੇਕੀ ਕੰਮ ਕਰਦਾ ਬਹੁਤ ਵਧੀਆ ਗੁੱਡ ਆ। ਤੇ ਮੈਂ ਕਹਿੰਦਾ ਵੀ ਇੰਨਾ ਜ਼ੁਲਮ ਵਾਲਾ ਕੰਮ ਕਰਿਆ ਉਹਨਾਂ ਲੋਕਾਂ ਨੇ, ਬਹੁਤ ਜ਼ਿਆਦਾ ਜ਼ੁਲਮ ਕੀਤਾ। ਉਹ ਇਹ ਤਾਂ ਬੈਰੀ ਤਾਂ ਨਹੀਂ ਮਾਰਦਾ। ਜੇ ਲੜਾਈ ਲੜਨੀ ਤਾਂ ਸਾਹਮਣੇ ਪਿੱਠ ਪਿੱਛੇ ਨਹੀਂ, ਸਾਹਮਣੇ ਵਾਰ ਕਰਨਾ ਚਾਹੀਦਾ। ਆਰਮੀ ਦਾ ਕੰਮ ਕੀ ਹੁੰਦਾ ਵੀ ਸਾਹਮਣੇ ਗੋਲੀ ਮਾਰੋ, ਪਿੱਠ ਪਿੱਛੇ ਵਾਰ ਨਹੀਂ ਕਰਨਾ ਚਾਹੀਦਾ।
ਕਿੰਨੀ ਦੂਰ ਭੱਜ ਕੇ ਆਇਆ ਸੀ ਉਹ?
ਉਹ ਦੇਖੋ ਜੀ, ਉੱਥੋਂ ਲੈ ਕੇ ਹੁਣ ਜਿਹੜੇ ਆ ਨਹੀਂ ਸਾਹਮਣੇ।
ਕਿੱਲਾ ਕਿੱਲਾ ਕਵਾੜ ਹੈਗੀ ਆ?
ਨਾ ਜੀ, ਕਿੱਲਾ ਕਿੱਥੇ ਜੀ, ਆ ਨਾਲ ਹੀ ਆ ਉਹ ਸਾਹਮਣੇ ਕੋਠੀ ਨਹੀਂ ਆਪਣੀ, ਉਹ ਉੱਥੇ ਹੀ ਉਹ ਨਾਲ ਹੀ ਆ ਤੁਹਾਡੇ ਦੋ ਕਰਮ ਹੀ ਮੰਨ ਕੇ ਚਲੋ ਆ ਨਾ ਘੱਟੋ ਘੱਟ
ਕਿੱਲੇ ਵਾਂਗੂ ਹੀ ਐ।
ਚਲ ਅੱਧਾ ਕਿੱਲਾ ਲਾਓ ਜੀ।
ਇੱਕ ਮੈਨੂੰ ਐ ਦੱਸੋ, ਅੱਗੇ ਆ ਜਾਓ ਤੁਸੀਂ, ਵੀ ਜਿਵੇਂ ਉਹਨੇ ਇੱਕ ਬੀੜਾ ਚੁੱਕਿਆ ਹੋਇਆ ਸੀ ਪਿੰਡ ਦੇ ਵਿੱਚ ਵੀ ਨਸ਼ਾ ਖਤਮ ਕਰਨਾ ਆਪਾਂ, ਇੱਕ ਕਮੇਟੀ ਬਣੀ ਹੋਈ ਸੀ, ਫਿਰ ਲੋਕ ਹੁਣ ਡਰਨਗੇ, ਸਹਿਮੇ ਹੋਏ ਨਹੀਂ ਵੀ ਆਪਾਂ ਕੀ ਲੈਣਾ ਪੰਗੇ 'ਚ ਪੈ ਕੇ, ਅੱਜ ਇਹਦੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਹੋਊਗਾ?
ਡਰ ਦਾ ਪੂਰਾ ਮਾਹੌਲ ਹੈ ਜੀ ਇਹ। ਅੱਜ ਕੋਈ ਬੋਲਣ ਨੂੰ ਤਿਆਰ ਨਹੀਂ ਜੀ ਗੱਲਾਂ ਪਿੱਛੇ। ਹਰ ਇੱਕ ਡਰਦਾ ਵੀ ਆਪਾਂ ਬੋਲਾਂਗੇ ਤਾਂ ਕੱਲ ਨੂੰ ਆਪਣੇ ਨਾਲ ਵੀ ਇਹ ਹੋ ਸਕਦਾ ਜੀ। ਲੋਕ ਡਰੇ ਬੈਠੇ ਆ ਜੀ। ਹਾਂਜੀ।
ਸਾਡੀਆਂ ਇੱਥੇ ਮਾਤਾ, ਸਾਡੀਆਂ ਭੈਣਾਂ ਪਹੁੰਚੀਆਂ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਿਵੇਂ ਦੇਖੋਗੇ ਮਾਤਾ ਤੁਸੀਂ ਜਿਹੜਾ ਇਹ?
ਇਹ ਮੈਂ ਧੂਪ ਕਰੀ ਜਾਂਦੀ ਸੀ ਜਦੋਂ ਵੀ ਰੌਲਾ ਪਿਆ, ਧੂਪ ਕਰੀ ਜਾਂਦੀ ਮੈਂ ਕਰਨ ਦੇ ਨੇ ਬਾਬਾ ਸਾਹਿਬ ਆ ਸਾਡੇ ਘਰੇ ਕਰਨ ਦੇ ਨੇ। ਮੈਂ ਬਾਹਰ ਆਈ ਜਦੋਂ, ਉਦੋਂ ਵੀ ਉਹ ਵਾਪਸ ਹੋ ਗਏ। ਵਾਪਸ ਹੋ ਗਏ ਤੇ ਫਿਰ ਜਿਹੜੇ ਆਪਣੇ ਪਿੰਡ ਦੇ ਲੋਕ ਸੀ ਇਕੱਠੇ ਹੋ ਕੇ ਉਹਨਾਂ ਨੇ ਚੱਕ ਕੇ ਫਿਰ ਮੰਜੇ ਤੇ ਪਾ ਲਿਆ। ਆਪ ਤੋਂ ਖੜਾ ਨਹੀਂ ਹੋਇਆ ਗਿਆ, ਚੱਕ ਕੇ ਤੇ ਮੰਜੇ ਤੇ ਪਾ ਕੇ ਗੱਡੀ 'ਚ ਪਾ ਕੇ ਫਿਰ ਬਸ ਲੈ ਗਿਆ। ਮੈਂ ਇੰਨਾ ਦੇਖਿਆ ਹੈਗਾ ਤੇ ਬਸ ਇੰਨਾ ਹੋਆ ਤੇ ਵੀ ਕਰਦਾ ਜਿਹੜਾ ਪਹਿਲਾਂ ਪ੍ਰੋਗਰਾਮ ਸੀ ਵੀ ਆ ਉਸ 'ਚ ਸੀਗਾ ਇਕੱਠ 'ਚ ਵੀ ਉਹ ਸੀ ਤਾਂ ਚੰਗੇ ਵਾਸਤੇ ਹੀ ਤੇ ਪਰ ਬਸ ਸਮਝਦੇ ਨਹੀਂ ਲੋਕ।
ਜੀ ਜੀ। ਇਹ ਜਿਹੜੇ ਬੰਦਿਆਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਬੰਦੇ ਹੁਣ ਗ੍ਰਿਫਤਾਰ ਕਰ ਲਏ ਪੁਲਿਸ ਵੱਲੋਂ?
ਜੀ, ਉਹ ਗ੍ਰਿਫਤਾਰ ਤਾਂ ਕਹਿੰਦੇ ਕਰ ਲਈ ਤੇ ਪੁਲਿਸ ਵਾਲੇ ਐ ਵੀ ਕਹਿੰਦੇ ਆ ਅਸੀਂ ਲੱਤ ਤੋੜਤੀ, ਇੱਕ ਦੀ ਬਾਂਹ ਤੋੜਤੀ। ਉਹ ਪੱਟਿਆ ਚੜਾਈ ਬੈਠੇ ਐ ਲੱਤਾਂ ਤੇ ਤੇ ਬਾਹਾਂ ਦੇ ਇੱਕ ਦੇ। ਉਹ ਜੀ ਸਭ ਗਲਤ ਆ ਜੀ।
ਗਲਤ ਕਿਸ ਤਰ੍ਹਾਂ?
ਜੀ ਉਹ ਨਹੀਂ ਤੋੜੀ ਜੀ, ਨਹੀਂ ਤੋੜੀ। ਉਹ ਪੁਲਿਸ ਨੂੰ ਤਾਂ ਅਧਿਕਾਰ ਹੀ ਹੈ ਨਹੀਂ ਪਹਿਲੀ ਗੱਲ।
ਤੋੜਨ ਵਾਲਾ ਕੌਣ ਸੀ? ਜੇ ਤੋੜੇ ਹੁੰਦੇ ਤਾਂ ਜਾ ਕੇ ਤੁੜਵਾ ਦਿੰਦੇ, ਕਿਸੇ ਨੂੰ ਪਤਾ ਹੀ ਨਹੀਂ ਲੱਗਿਆ।
ਸਾਵਾਂ ਬੰਦਾ ਸਿੱਟੀ ਬੈਠੇ ਨੇ ਤੋੜੂ
ਨਹੀਂ, ਉਹ ਤਾਂ ਬਚਣ ਵਾਸਤੇ।
ਇੱਕ ਮਿੰਟ ਬਾਪੂ, ਅੱਗੇ ਆਜੋ ਮਾੜਾ ਜਿਹਾ।
ਕੌਣ ਜੀ? ਹਾਂ, ਸਾਵੇਂ ਬੰਦੇ ਸਿੱਟੀ ਬੈਠੇ ਨੇ ਉਹ, ਤੇ ਤੋੜੂ ਕਿਹੜਾ ਬੰਦਾ?
ਹਾਂ
ਰੱਬ।
ਹਾਂ।
ਉਹ ਲੁੱਟਪਣੇ ਕਰਦੇ ਨੇ ਭੈਣ ਦੇ 360 ਜਿੱਥੇ ਮਰਜ਼ੀ ਕਹਾਣੀ ਤੈਨੂੰ ਮੈਂ ਸੰਗਾ ਦਾ।
ਜਿਹੜਾ ਮਹੀਨਾ ਲੈਂਦਾ ਉਹਨਾਂ ਨੇ ਬਣਾਇਆ ਕੰਮ ਉਹ।
ਇਹਨਾਂ ਨੂੰ 6 ਮਹੀਨੇ ਹੋਏ ਮਗਰ ਲੱਗੇ ਨੂੰ। ਮੈਂ ਸ਼ਿਕਾਰੀ ਲੱਗਿਆ ਨਾ ਮੂੰਹ ਮਗਰ ਐ ਲੱਗੇ ਸੀ ਫੌਜੀ ਮਗਰ। ਇਹਨੂੰ ਮੈਂ ਲੱਤ ਸਮਝਾਉਂਦਾ ਸੀਗਾ, ਮੈਂ ਉਹਦਾ ਲੱਗਦਾ ਚਾਚਾ ਵੀ ਤੂੰ ਬਚ ਕੇ ਰਹੀਂ। ਉਹ ਕਹਿੰਦਾ ਬਚ ਕੇ ਰਹਾਂ ਚਾਚਾ। ਬਸ ਇੱਥੇ ਆ ਕੇ ਜੋ ਟਾਈਮ ਹੋਇਆ ਲਿਆ ਉਹਦਾ ਲੈ ਲਿਆ, ਇੱਥੇ ਹੋਰ ਤੇ ਸੱਟਿਆ ਉਹਨੇ। ਆਹ ਗੱਲ ਹੈ।
ਇਹ ਤਾਂ ਸਾਰੀਆਂ ਵਾਰਦਾਤਾਂ ਉਹਨਾਂ ਨੇ ਦੱਸਿਆ ਸਿਖਾਇਆ ਉਹਨਾਂ ਨੇ।
ਫੌਜੀ ਸਾਹਿਬ, ਤੁਸੀਂ ਇੱਕ ਮਿਲਟਰੀ 'ਚ ਸੇਵਾ ਕਰੀ ਹੈ ਕਾਫੀ ਲੰਮਾ ਸਮਾਂ ਦੇਸ਼ ਦੀ, ਜਿਹੜੇ ਹਿਸਾਬ ਨਾਲ ਬਾਈ ਦੱਸ ਰਿਹਾ ਕਿ ਉਹਨੇ ਲੱਤਾਂ ਵੀ ਨਹੀਂ ਤੋੜੀਆਂ, ਜਾਣ ਕੇ ਡਰਾਮਾ ਲੱਗਦਾ ਵੀ ਇਹ ਡਰਾਮਾ ਹੋਊ?
ਜੀ। ਨਹੀਂ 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 ਨਹੀਂ, ਇੱਦਾਂ ਪਹਿਲੀ ਗੱਲ ਤਾਂ ਪੁਲਿਸ ਨੂੰ ਅਧਿਕਾਰ ਨਹੀਂ ਹੈ ਲੱਤਾਂ ਬਾਹਾਂ ਤੋੜਨ ਦਾ।
ਅਧਿਕਾਰ ਹੀ ਹੈ।
ਉਹ ਡਰਾਮਾ ਸ਼ਾਇਦ ਖੁਦ ਕਰ ਰਹੇ ਸੀ ਵੀ ਸ਼ਾਇਦ ਵੀ ਅਸੀਂ ਬਚ ਜੀਏ ਜਾਂ ਸਾਨੂੰ ਕੁੱਟ ਮਾਰ ਨਾ ਹੋਵੇ, ਪਲਸਤਰ ਵਗੈਰਾ ਲਗਾ ਲਿਆ ਕਿਤੇ ਬਹਿ ਕੇ ਜਿੱਥੇ ਬੈਠੇ ਸੀ ਉਹ, ਹੈ ਨਾ ਜੀ। ਤੇ ਬਟ ਇੱਦਾਂ ਦਾ ਕੁਛ ਨਹੀਂ ਹੋਇਆ ਵੀ ਪੁਲਿਸ ਨੇ ਕੁਛ ਕੀਤਾ ਹੋਵੇ, ਨਹੀਂ।
ਤੁਹਾਨੂੰ ਵਿਸ਼ਵਾਸ ਨਹੀਂਗਾ?
ਨਹੀਂ, ਵਿਸ਼ਵਾਸ ਨਹੀਂ।
ਹਾਂਜੀ, ਸਾਨੂੰ ਵਿਸ਼ਵਾਸ ਨਹੀਂ। ਜਿਹੜਾ ਕੰਮ ਹੋਇਆ ਉਹਨਾਂ ਦੇ ਇਸ਼ਾਰੇ ਤੇ ਹੋਇਆ। ਉਹਨਾਂ ਨੇ ਕਿਹਾ ਵੀ ਆਹ ਕੰਮ ਕਰੋ ਵੀ ਬਰਾਬਰ ਕੇਸ ਬਣਾ। ਮੇਰੇ ਭਤੀਜੇ ਦੇ ਬਣਾ ਰਿਹਾ ਕੇਸ ਮੇਜਰ ਸਿੰਘ ਤੇ, ਵੀ ਉਹਨੇ ਵਾਰ ਸਾਡੇ ਲੱਤਾਂ ਤੋੜੀਆਂ, ਉਹਨੇ ਸਾਡੇ ਬਾਹਾਂ ਤੋੜੀਆਂ।
ਉਹਨੂੰ ਫੋਨ ਕੀਤਾ ਕਹਿੰਦੇ ਕਿ ਸਾਡਾ ਕਿ ਉਹ ਕੀਤਾ ਡੱਕਾ ਨਹੀਂ ਜੀ ਕੁਛ, ਹਾਂ ਉਹ ਬਣਾ ਰਹੇ ਜੀ ਉਹਦੇ ਕੋਲੋਂ।
ਉਹ ਨੇੜੇ ਨਾ ਤੇੜੇ ਨਾ ਕਿਤੇ।
ਮੈਂ ਤੇ ਮੇਰੇ ਡੈਡੀ ਘਰੇ ਸੀ।
ਸਾਨੂੰ ਚਾਚੇ ਨੇ ਦੱਸਿਆ ਜਾ ਕੇ, ਭੱਜ ਕੇ ਜਾ ਕੇ। ਉਹ ਕਹਿੰਦਾ ਵੀ ਤੇਰੇ ਚਾਚੇ ਨੂੰ ਢਾਈ ਬੈਠਾ, ਕਹਿੰਦਾ ਛੇਤੀ ਆਓ, ਕਹਿੰਦਾ ਲੱਤਾਂ ਤੋੜਤੀਆਂ। ਅਸੀਂ ਤਾਂ ਭੱਜ ਕੇ ਆਏ ਸੀਗੇ ਜੀ, ਅਸੀਂ ਤਾਂ ਕੋਈ ਉਹਨਾਂ ਦੀਆਂ ਲੱਤਾਂ ਨਹੀਂ ਤੋੜੀਆਂ, ਸਮਾਂ ਦੀ ਸਾਡੇ ਮੇਰੇ ਚਾਚੇ ਦੀਆਂ ਲੱਤਾਂ ਤੋੜ ਗਏ ਜੀ ਉਹ। ਸ਼ਰੇਆਮ ਕੁਹਾੜੀਆਂ ਮਾਰੀਆਂ, ਰਾੜਾਂ ਮਾਰੀਆਂ, ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਵੱਧ ਤੋਂ ਵੱਧ।
ਇਹ ਟਾਈਮ ਕੀ ਸੀ ਇਹ?
7, 7:30 ਦਾ ਟਾਈਮ ਸੀਗਾ ਜੀ।
7:15 ਸ਼ਾਮ ਦਾ ਸੀ?
7:20 25 ਦਾ ਇਹ ਟਾਈਮ ਸੀਗਾ ਜੀ ਸ਼ਾਮ ਦਾ ਜੀ।
ਇਹ ਜੇ
ਪਿਸਤੌਲ ਵੀ ਸੀਗਾ ਮਛਾਈ ਦਾ ਤੇ ਇੱਕ ਦੂਜੇ ਗੱਡੀ ਵੀ ਚੋਰੀ ਕੱਢੀ, ਦੋਨੇ ਚੀਜ਼ਾਂ ਸੀਗੀਆਂ। ਉੱਥੇ ਜਾ ਕੇ ਫਲ ਮਾਰਿਆ ਉਹਨੇ ਵੀ ਬੰਦੇ ਮਗਰ ਨਗਰ ਆ ਜਾਣਾ। ਆਹ ਗੱਲ ਹੈ ਜੀ।
ਜੀ ਜੀ, ਇਹ ਜਿਵੇਂ ਪਿੰਡ ਦੇ ਵਿਚਾਲੇ ਆ, ਗੁਰੂ ਘਰ ਵੀ ਨਾਲ ਆ, ਤੁਹਾਡਾ ਘਰ ਵੀ ਨੇੜੇ ਆ, ਬਿਲਕੁਲ ਵੀ ਪਿੰਡ ਦਾ ਵਿਚਾਲਾ ਹੈ। ਜਦੋਂ ਇਹ ਘਟਨਾ ਨਹੀਂ, ਵਿਚਾਲੇ ਹੀ ਵਾਂਗੂ ਹੀ ਜੇ ਘਰ ਤਾਂ ਨਗਰ ਤਾਂ ਸਾਰੇ ਹੈ, ਉਦੋਂ ਬੰਦੇ ਇਕੱਠੇ ਨਹੀਂ ਹੋਏ?
ਪਿੰਡ ਦੀ ਵਿਚਾਲਾ ਨਹੀਂ। ਕੋਈ ਇਕੱਠਾ ਨਹੀਂ ਹੋਇਆ ਜੀ ਇੱਥੇ।
ਉਹ ਕਰਕੇ
ਤੇ ਜਿਹੜੇ ਕੋਈ ਆਵਾ ਟਾਵਾ ਆਉਂਦੇ ਸੀਗੇ ਬੰਦੇ, ਉਹਨਾਂ ਨੂੰ ਦੇਖ ਕੇ ਉਹ ਇੱਕ ਮੁੰਡਾ ਮਾਲੀਆਂ ਦਾ ਆਇਆ, ਉਹਨੇ ਛਡਾਇਆ ਵਿਚਾਰੇ। ਹੋਰ ਕੋਈ ਬੰਦਾ ਨੇੜੇ ਲੱਗਿਆ, ਮਾਲੀਆਂ ਦਾ ਮੁੰਡਾ ਆਇਆ, ਉਹਨੇ ਛਡਾਇਆ ਵਿਚਾਰੇ ਨੇ ਉਹਨਾਂ ਨੂੰ।
ਲੋਕ ਉਦੋਂ ਡਰੇ ਹੋਏ ਸੀ ਵੀ
ਹਾਂਜੀ ਹਾਂਜੀ, ਇਹ ਸਿਰਫ ਮੇਰੇ ਹਿਸਾਬ ਨਾਲ 10 ਕੁ ਮਿੰਟ ਦੀ ਕਾਰਵਾਈ ਹੋਈ ਹੈ। ਇੰਨੇ ਸਮੇਂ ਦੇ ਵਿੱਚ ਸ਼ਾਇਦ ਕੋਈ ਨਹੀਂ ਲੰਘਿਆ ਇੱਥੋਂ ਦੀ, ਨਹੀਂ ਪਤਾ ਲੱਗਿਆ ਕਿਸੇ ਨੂੰ, ਤੇ ਇੰਨੇ ਟਾਈਮ ਦੇ ਵਿੱਚ ਹੀ ਉਹਨਾਂ ਨੇ ਕਾਰਵਾਈ ਕਰਤੀ ਆਪਣੀ। ਠੀਕ ਹੈ ਜੀ। ਜਦੋਂ ਉਹਨੂੰ ਪਤਾ ਲੱਗਿਆ ਕੋਈ ਆਇਆ ਵੀਰ, ਉਦੋਂ ਨੂੰ ਭੱਜ ਗਏ ਉਹ। ਠੀਕ ਹੈ ਜੀ।
ਕਮੇਟੀ ਆ ਜਾਣਾ ਤਾਂ।
ਹਾਂ, ਕਮੇਟੀ ਮੈਂਬਰ ਆ, ਇਹਨਾਂ ਨਾਲ ਗੱਲ ਕਰਾਂਗਾ। ਤੁਹਾਡੀ ਅੱਗੇ ਜੋ ਨਾਮ ਕੀ ਹੈ ਬਾਈ ਜੀ?
ਮੇਰਾ ਤਾਂ ਰਿੰਕੂ ਹੈ ਜੀ ਭਾਈ।
ਰਿੰਕੂ ਜੀ, ਤੁਹਾਡੇ ਕਮੇਟੀ ਬਣੀ ਸੀ ਇੱਥੇ?
ਹਾਂਜੀ।
ਇਹ ਜਿਹੜਾ ਨਸ਼ਾ ਬੰਦ ਕਰਾਓ, ਨਸ਼ਾ ਰੋਕੂ ਕਮੇਟੀ ਬਣੀ ਸੀ?
ਹਾਂਜੀ, ਬਣੀ ਸੀ।
ਇਹ ਜਿਹੜਾ ਸੂਬੇਦਾਰ ਦੀਆਂ ਲੱਤਾਂ ਟੁੱਟੀਆਂ, ਇਹ ਉਸ ਕਮੇਟੀ ਦੇ ਪ੍ਰਧਾਨ ਸੀ?
ਹਾਂਜੀ, ਪ੍ਰਧਾਨ ਵਾਂਗੂ ਹੀ ਸਾਰੇ ਉਦੋਂ ਤਾਂ ਇਕੱਠੇ ਰਹਿੰਦੇ ਸੀਗੇ ਜੀ। ਅਸੀਂ 40 50 ਬੰਦੇ ਹੁੰਦੇ ਸੀਗੇ ਵੀ ਇਹ 10 ਬੰਦੇ ਵੀ ਆਨਾਂ ਅਸੀਂ ਸੰਭਾਲ ਸਕਦੇ ਸੀਗੇ ਜੀ। ਹੁਣ ਜਿਵੇਂ ਇਹ ਫੌਜੀ ਸਾਹਿਬ ਵੀ ਖੇਤੋਂ ਆਉਂਦੇ ਸੀਗੇ, ਐ ਇਕੱਲੇ ਇਕੱਲੇ ਤਾਂ ਫਿਰ ਸਾਰਿਆਂ ਨੂੰ ਡਰ ਹੈ ਜੀ ਫਿਰ ਹੁਣ।
ਹੁਣ ਜਿਵੇਂ ਇਸ ਹਾਲਾਤ ਨੂੰ ਵੇਖ ਕੇ ਤੁਸੀਂ ਵੀ ਡਰੇ ਹੋਵੋਗੇ ਵੀ ਆਪਾਂ ਕੀ ਲੈਣਾ।
ਮੈਂ ਖੇਤ ਜਾਂਦਾ, ਉਸ ਦੇਖ ਲਓ ਇੱਧਰ ਕੀ ਹਾਲ ਆ, ਮੋਟਰਸਾਈਕਲ ਸੋਟੀ ਨਾਲ ਲਿਜਾਣੀ ਪੈਂਦੀ ਹੈ ਜੀ। ਵੀ ਚਿੱਟੇ ਵਾਲਿਆਂ ਦਾ ਆਹ ਹਾਲ ਹੈ ਜੀ ਇੱਥੇ, ਵੀ ਸਭ ਨੂੰ ਡਰ ਲੱਗਦਾ ਜੀ ਇੱਥੇ।
ਠੀਕ ਹੈ ਜੀ। ਜਦੋਂ ਉਹਨਾਂ ਨੂੰ ਮੇਰੇ ਹਿਸਾਬ ਨਾਲ ਕੁਝ ਨਾ ਮਿਲਿਆ ਚੱਕਣ ਕਰਨ ਨੂੰ, ਤਾਂ ਮੈਨੂੰ ਐਂ ਲੱਗਦਾ ਵੀ ਸਾਡੇ ਪਿੰਡ ਦੇ ਬੱਚਿਆਂ ਨੂੰ ਵੀ ਖਤਰਾ ਹੈ। ਠੀਕ ਹੈ ਜੀ। ਇੱਥੋਂ ਤੱਕ ਵੀ ਕਾਰਵਾਈ ਕਰ ਸਕਦੇ ਆ। ਅਗਰ ਮੈਂ ਕੋਈ ਨਸ਼ਾ ਕਰਦਾ ਤਾਂ ਮੈਨੂੰ ਨਹੀਂ ਮਿਲਿਆ ਉਹ, ਜਾਂ ਪੈਸਾ ਤੇ ਲੈ ਕੇ ਤੋਂ ਨਹੀਂ ਮਿਲਿਆ, ਤਾਂ ਮੇਰੇ ਕੁਝ ਵੀ ਹੱਥ ਲੱਗੂਗਾ ਮੈਂ ਕਰੂੰਗਾ। ਠੀਕ ਹੈ ਜੀ। ਇਹ ਮਾਹੌਲ ਹੈਗਾ।
ਤੁਹਾਡਾ ਪਿੰਡ ਵੀ ਇਹੀ ਹੈ?
ਹਾਂਜੀ, ਇਹੀ ਹੈ।
ਕਿਵੇਂ ਲੱਗਦਾ ਜਿਹੜੀ ਇਹ ਘਟਨਾ ਘਟੀ ਹੈ?
ਬਹੁਤ ਘੱਟ ਬਹੁਤ ਹੋਇਆ ਜੀ ਕੰਮ, ਇਹ ਗਲਤ ਕੰਮ ਹੋਇਆਗਾ। ਪਹਿਲੀ ਗੱਲ ਤਾਂ ਪੁਲਿਸ ਨਹੀਂ ਕਰ ਰਹੀ ਜੀ ਕੁਛ। ਮੇਰੇ ਮੁੰਡੇ ਦੇ 13 ਤਰੀਕ ਦੀ ਸੱਟ ਵੱਜੀ ਹੋਈ ਹੈ ਜੀ, ਅਜੇ ਤੱਕ ਕੋਈ ਫੈਸਲਾ ਨਹੀਂ ਹੋਇਆ। ਕੁਲਦੀਪ ਕੋਲ ਹੀ ਕੇਸ ਹੈਗਾ, ਅਜੇ ਤੱਕ ਕੋਈ ਫੈਸਲਾ ਨਹੀਂ ਹੋਇਆ, ਜਮਾ ਪੂਰਾ ਨਹੀਂ ਕਰਿਆ। ਹਾਂ, 13 15 ਕੁ ਸਾਲ ਦਾ ਹੈਗਾ, ਉਹਦਾ ਮਾਰਿਆ ਸੀ ਕੜਾ ਇੱਥੇ ਮੱਥੇ 'ਚ, ਉਹ ਦਾਖਲ ਰੱਖਿਆ ਕੇਸ ਕੁਲਦੀਪ ਕੋਲੇ ਸੀ। ਮੁੜ ਕੇ ਉਹਨੇ ਨਹੀਂ ਕੁਛ ਕਰਿਆ। ਸਰਕਾਰ ਕੁਛ ਨਹੀਂ ਕਰਦੀ ਉਹਨਾਂ ਬਾਰੇ, ਚਿੱਟੇ ਵਾਲਿਆਂ ਨੂੰ ਕੁਛ ਨਹੀਂ ਕਹਿੰਦੇ ਗੇ। ਸਾਡੇ ਖੁੱਲਾ ਵਿਕਦਾ ਜਮਾ ਪੂਰਾ ਫੁੱਲ ਜੀ। ਹਾਂ, ਸਭ ਡਰ ਹੀ ਆ ਸਾਰਾ, ਧੀਆਂ ਭੈਣਾਂ ਤੁਰੀਆਂ ਫਿਰਦੀਆਂ, ਕੱਲ ਨੂੰ ਫਿਰ ਇਹੋ ਜਿਹਾ ਨੁਕਸਾਨ ਹੋਰ ਕਰਨਗੇ, ਫਿਰ ਇਹ ਤਾਂ ਗਲਤ ਆ ਕੰਮ।
ਠੀਕ ਹੈ।
ਉਹ ਨਗਰ 'ਚ ਬੰਦੇ ਪਹੁੰਚੇ, ਹੋਰ ਵੀ ਗੱਲਬਾਤ ਕਰ ਲੈਣਾ ਬਾਈ ਨਾ। ਤੁਸੀਂ ਵੀ ਇੱਥੇ ਨੇੜੇ ਹੋ?
ਹਾਂਜੀ, ਨੇੜੇ ਹੀ ਹੈ ਜੀ, ਆ ਗੁਆਂਢੀ ਹੈ ਜੀ। ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ। ਉਦੋਂ ਬਾਬਾ ਪੜ੍ਹੀ ਜਾਂਦਾ ਸੀ ਜੀ, 7/26 ਤੇ ਹੋਇਆ ਸੀ ਇਹ ਕੰਮ। ਤੇ ਉਦੋਂ ਬਾਅਦ ਉਹ ਜਦੋਂ ਵਗ ਗਏ ਜੀ, ਉਦੋਂ ਬਾਅਦ ਇਹ ਪੜ੍ਹਨੋਂ ਹਟ ਗਏ ਜਦੋਂ ਸਾਨੂੰ ਫੇਰ ਪਤਾ ਲੱਗਿਆ ਜੀ, ਫੇਰ ਅਸੀਂ ਆ ਕੇ ਚੱਕਿਆ ਜੀ ਇਹ।
ਕਿਸੇ ਨੂੰ ਪਤਾ ਨਹੀਂ ਲੱਗਿਆ ਵੀ ਗੁਰੂ ਘਰ ਰਹਿਰਾਸ ਦਾ ਟਾਈਮ ਸੀ, ਸ਼ਾਮ ਦਾ ਰਹਿਰਾਸ ਚੱਲ ਰਹੀ ਸੀ, ਖੜਕੇ 'ਚ ਕਿਸੇ ਨੂੰ ਪਤਾ ਨਹੀਂ ਲੱਗਿਆ।
ਹਾਂਜੀ, ਰੋਜ਼ ਦਾ ਟਾਈਮ ਸੀ। ਹਾਂਜੀ, ਕਿਸੇ ਨੂੰ ਨਹੀਂ ਪਤਾ ਲੱਗਿਆ ਜੀ।
ਉਹ ਚੀਕਾਂ ਬਹੁਤ ਮਾਰੀਆਂ ਕਹਿੰਦੇ।
ਚੀਕਾਂ ਬਹੁਤ ਮਾਰੀਆਂ ਜੀ, ਜਦੋਂ ਫਿਰ ਇਹਦੇ ਘਰ ਵਾਲੀ ਨੇ ਮਾਰੀਆਂ ਚੀਕਾਂ, ਫਿਰ ਬਾਬਾ ਪੜ੍ਹਨੋਂ ਹਟ ਗਿਆ ਸੀ ਜੀ। ਫੇਰ ਆ ਕੇ ਆਏ ਆ ਜੀ ਲੋਕ, ਫੇਰ ਭੱਜੇ, ਫੇਰ ਚੱਕਿਆ ਜੀ ਇਹਨੂੰ।
ਜਿਹੜੀ ਇੱਕ ਬਾਪੂ ਜੀ ਤੁਹਾਡੀ ਲੜਾਈ ਹੋਈ ਹੈ, ਉਹ ਪਰਿਵਾਰ ਵੀ ਤੁਹਾਡੇ ਪਿੰਡ ਦਾ ਹੀ ਹੈ?
ਮੇਰਾ ਸਕਾ ਭਤੀਜਾ ਹੈ।
ਨਹੀਂ ਨਹੀਂ, ਜਿਹੜਾ ਦੂਸਰਾ
ਦੂਸਰਾ ਉਹ ਵਿਰੋਧੀ ਧਿਰ ਹੈ, ਪਿੰਡ ਚੋਂ ਆ।
ਨਹੀਂ ਹੈ ਤੁਹਾਡੇ ਤੁਹਾਡੇ ਹਾਂ
ਇਹ ਇੱਕ ਖੂਨ ਚੋਂ ਜੀ ਅਸੀਂ, ਇੱਕ ਖੂਨ ਚੋਂ ਆ ਸਾਰੇ ਅਸੀਂ।
ਨਹੀਂ, ਉਹ ਮੁੰਡਿਆਂ ਦੀ ਗੱਲ ਕਰਦਾ ਜੀ।
ਨਹੀਂ, ਉਹ ਦੂਸਰੇ ਮੁੰਡੇ ਦੇ
ਉਹਦਾ ਜੀ ਇੱਕ ਦਾ ਮੁੰਡੇ ਦਾ ਨਾਂ ਹੈਗਾ ਕਾਲਾ, ਇੱਕ ਦਾ ਮੁੰਡੇ ਦਾ ਨਾਂ ਹੈਗਾ ਕੀ ਉਹਦਾ ਨਾਂ ਲੈਂਦੇ ਹੁੰਦੇ ਨੇ ਆਪਣੇ ਦਾ, ਹਾਂ ਗੁਰਪ੍ਰੀਤ। ਦੋ ਬੰਦੇ ਸੀ ਇਹ ਤੇ ਨਾਲ ਬੰਦੇ ਦੋ ਬਾਹਰ ਸੀ ਉਹਦੇ।
ਜੀ, ਇਹ ਉਹ ਤੁਹਾਡੇ ਪਿੰਡ ਦੇ ਨਗਰ ਦੇ ਆ। ਇਹ ਇਸੇ ਕਰਕੇ ਲੜਾਈ ਹੋਈ ਆ ਜਾਂ ਕੋਈ ਵਿੱਚੋਂ ਗੱਲਬਾਤ ਕੋਈ ਹੋਰ ਹੁੰਦੀ ਆ ਕਈ ਵਾਰ?
ਇਸੇ ਕਰਕੇ
ਕਮੇਟੀ ਕਰਕੇ ਸੀਗਾ ਜੀ।
ਨਹੀਂ, ਕਮੇਟੀ ਦਾ ਜਾਂ ਬਹਾਨਾ ਬਣਾਇਆ ਜਾਂਦਾ।
ਇੱਕ ਵਾਰੀ ਨਾ ਦੋ ਬੰਦੇ ਇਹ ਚਿੰਬੜ ਗਏ ਸੀ, ਇਹਨੂੰ ਕੋਲ ਆਉਂਦਾ ਸੀ ਇਕੱਲਾ, ਇਹਨੇ ਦੋਨੇ ਕੁੱਟੇ ਇਹ ਔਰ ਖਰੋੜ ਦੇ ਵਿੱਚ ਇਹਨਾਂ ਨੇ ਫਿਰ ਇਹ ਆ ਕੰਮ ਕੀਤਾ ਗਾ।
ਇਹਦਾ ਪਿੱਛੇ ਤੋਂ ਇਹਦਾ ਪਿੱਛੇ ਤੋਂ ਰਾਜ ਨਹੀਂ ਆਉਂਦਾ 6 ਮਹੀਨਿਆਂ ਦਾ।
ਅੱਛਾ, ਗੱਲ ਤਾਂ ਕੁਝ ਹੋਰ ਸੀ ਵਿੱਚੋਂ ਵਿੱਚੋਂ।
ਹਾਂ, ਚਿੱਟੇ ਵਾਲਾ ਕੰਮ ਸੀ, ਚਿੱਟਾ ਵੇਚਦੀ ਸੀ, ਸਪਲਾਈ ਕਰਦੀ।
ਕਮੇਟੀ ਕਰਕੇ ਸੀ, ਹੋਰ ਤਾਂ ਕੋਈ ਚੱਕਰ ਨਹੀਂ ਸੀਗਾ ਜੀ।
ਹਾਂ ਜੀ, ਪਿਛਲਾ ਤੁਰਿਆ ਆਉਂਦਾ
ਹਾਂ ਹਾਂ, ਕਮੇਟੀ ਕਰਕੇ
ਨਹੀਂ, ਤੁਹਾਡਾ ਕੋਈ ਪੰਚਾਇਤ ਪਿੰਡ ਲੈਵਲ ਤੇ ਕੋਈ ਫੈਸਲਾ ਹੋਇਆ ਹੁੰਦਾ ਕਈ ਵਾਰ, ਆਪਾਂ ਕਹਿੰਦੇ
ਸੀ ਭੈਣ
ਤੇ ਫਿਰ ਜ਼ਮਾਨਤਾਂ ਵੀ ਹੋਈਆਂ ਜਦੋਂ
ਰਾਜੀਨਾਮਾ ਹੋਇਆ ਤੁਹਾਡਾ ਪਹਿਲਾਂ? ਹਾਂਜੀ।
ਇਹਨਾਂ ਦਾ ਕੋਈ ਰਾਜੀਨਾਮਾ ਹੋਇਆ
ਜ਼ਮਾਨਤ ਹੋਈ ਆ ਜੀ ਇਹਨਾਂ ਦੀ।
ਹੁਣ ਛੱਡ ਕੇ ਵੇਖ ਲਿਓ, ਜੇ ਹੁਣ ਛੱਡੇਗੇ ਨਾ ਇਹ ਤੇ ਫਿਰ ਕਤਲ ਕਰਿਆ ਵੇਖ ਲਿਓ।
ਸੀ ਇਹਨਾਂ ਦਾ? ਹਾਂ,
ਜੇ ਅਸੀਂ ਹੱਥ ਮਲਾਉਂਦੇ ਆ, ਜੇ ਨਾ ਹੋਵੇ ਤਾਂ ਫਿਰ ਗਲ ਵਢਾ ਲਾਂਗੇ। ਇਹ ਬੰਦੇ ਬਹੁਤ ਸ਼ੁਕਰੇ ਨਾ, ਜੇ ਇਹਨਾਂ ਨੂੰ ਉਮਰ ਦੀ ਕੈਦ ਹੋਵੇ ਤਾਂ ਟਿਕਿਆ ਹੋ ਸਕਦਾ, ਪੰਜ ਚਾਰ ਬੰਦੇ ਹੋਰ ਪਤਾ ਲੱਗੇ ਬਈ ਠੀਕ ਹੋਈ ਹੈ।
ਜੇ ਇਹਨਾਂ ਨੂੰ ਨਾ ਸੇਕ ਲੱਗਿਆ ਜੀ ਬਸ ਫਤਿਹ ਕੰਮ ਆ।
ਤੇ ਜੇ ਛੱਡ ਤੇ ਖੁੱਲੇ ਕੁੱਤੇ ਫਿਰ ਵੱਢਣ ਦੇ ਕਿਸੇ ਨੂੰ, ਕੁੱਤੇ ਨੇ ਵੱਢ ਖਾਣੇ।
ਅਪੀਲ ਕਰਦੇ ਹਾਂ ਸਰਕਾਰ ਨੂੰ ਬਾਰ-ਬਾਰ ਇਹੀ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਜੇ ਨਾ ਹੋਈ ਤਾਂ ਇਹ ਜ਼ੁਲਮ ਵਧੂਗਾ ਤੇ ਬਹੁਤ ਭੈੜਾ ਕੰਮ ਹੋ ਜਾਊਗਾ।
ਹਾਂਜੀ,
ਉਹਨਾਂ ਦਾ ਫਾਹਾ ਵੱਢਿਆ ਜਾਵੇ, ਕਿਤੇ ਬਦਲੀ ਕਰਨਾ। ਇੱਕ ਉਹਦੇ ਕੇਸ ਪਾਵਾਂਗੇ ਅਸੀਂ, ਆਹ ਕੇਸ ਵਿੱਚ ਪਾਵਾਂਗੇ ਉਹਦੇ।
ਉਹਦਾ ਰਾਤ ਨੂੰ
ਉਹਨਾਂ ਨੇ ਕਰਾਇਆ ਕੰਮ ਇਹ, ਇਹਨਾਂ ਦੀ ਤਾਕਤ ਨਹੀਂ ਸੀ ਬੰਦਾ ਦੀ ਵੀ ਕਰ ਜਾਣਾ।
ਸੰਗ ਜੇ ਚਲੇ ਜਾਣ ਮਾਰਨ ਭੁੱਖ।
ਸਾਡੇ ਅਸੀਂ ਸੁੱਤੇ ਪਏ ਹਾਂ, ਸੁੱਤੇ ਪਿਆਂ ਦੇ ਬਾਹਰ ਨਹੀਂ ਕਰ ਸਕਦੇ ਸਾਡੇ ਇਹ। ਉਹ ਬੰਦੇ ਦੀ ਚੱਕ ਉਹਨਾਂ ਨੇ ਚੈੱਕ ਕਰਕੇ ਕੰਮ ਕੀਤਾ ਉਹਨਾਂ ਨੇ।
ਹਾਂ, ਖਬਰ ਕੋਈ ਰਿਸ਼ਤੇਦਾਰੀ ਕੁੜੀ ਵਿਆਹੀ ਹੈ,
ਹਾਂ, ਨਾ ਦੱਸਿਆ ਉਹਨਾਂ ਢੰਗ ਆ ਵੀ ਲੱਤਾਂ ਤੋਂ ਥੱਲੇ ਕਰਿਓ, ਉਦੋਂ ਗਾਹਾਂ ਨਾ ਕਰਿਓ, ਵੀ ਕਾਰਵਾਈ ਨਹੀਂ ਹੁੰਦੀ।
ਆਈ ਹੋਇਆ ਕਿ ਰਿਸ਼ਤਾ ਨਹੀਂ ਹੁੰਦੀ ਆ, ਕੁੜੀ ਵਿਆਹੀ ਹੈ ਜਾਂ ਮੁੰਡਾ ਵਿਆਹਿਆ,
ਇਸ ਤਰ੍ਹਾਂ ਕਰਕੇ ਕੀਤਾ ਉਹਦੇ ਤੇ ਆਪਣੇ ਬਾਹਰ ਫੌਜੀ ਤੇ। ਜੇ ਉਹਦੀ ਕਿਸਮਤ ਆ, ਜੇ ਮੇਰੇ ਘਰੇ ਵੜ ਜਾਂਦਾ ਮੈਂ ਆਪੇ ਸਾਂਭ ਲੈਂਦਾ ਉਹਨਾਂ ਨੂੰ।
ਇਹ ਤਾਂ ਗੱਲ ਮੁੱਕੀ ਸੀ।
ਹਾਂ, ਇਹੋ ਜਿਹੀ ਗੱਲ ਕੋਈ ਨਹੀਂ ਸੀ। ਮੈਂ ਇਹੀ ਧਾਰ ਕਢਾ ਰਿਹਾ, ਮੇਰੇ ਕੋਲ ਸੀਗਾ ਤਾਂ ਜਿਹੜਾ।
ਜਮਾਂ ਤੱਤੀ ਬਾਹਰ ਨਹੀਂ ਲੱਗਣ ਦਾ ਸੀਗਾ। ਗੱਲ ਕਰ ਵੀ ਉਹ ਹੰਬਲੇ ਪਿਆ, ਇੱਧਰ ਭੱਜ ਗਿਆ, ਉਹਦੇ ਅੜਲੀ ਸੀ ਵਿਚਾਰੇ ਦੇ, ਆਹ ਚੱਕਰ ਹੋ ਗਿਆ।
ਜੇ ਨਾ ਬਾਹਰ ਵਾਲਿਆਂ ਦਾ ਕਿਸੇ ਪਾਸੇ ਭੱਜ ਜਾਣਾ, ਬਾਹਰ ਵਾਲੇ ਸੱਟਿਆ ਇੱਥੇ ਉਹਨੂੰ, ਇੱਥੇ ਸੱਟਿਆ ਉਹਨੂੰ। ਬਾਹਰ ਵਾਲਿਆ ਸੀਗਾ, ਜੇ ਬਾਹਰ ਖੁੱਲ੍ਹਾ ਨਾ ਅੰਦਰ ਵੜ ਕੇ ਆਉਂਦਾ ਉਹਦੇ ਗੱਲ ਮੁੱਕ।
ਸਭ ਉਹੀ ਗੱਲ ਜੇ ਐਂ ਪਤਾ ਹੁੰਦਾ ਵੀ ਉਹ ਵੀ ਆਉਂਦੇ ਨੇ ਮੱਦ ਕੇ ਵੀ ਤੁਹਾਨੂੰ ਪਹਿਲੇ ਵੀ ਦੱਸੀ ਗੱਲ ਆ ਵੀ ਪਿੱਠ ਪਿੱਛੇ ਕਰਨ ਦਾ ਮਰਦ ਦਾ ਕੰਮ ਨਹੀਂ ਹੁੰਦਾ, ਸੂਰਮੇ ਦਾ ਕੰਮ ਹੁੰਦਾ ਹੈ। ਵੀ ਸਾਹਮਣੇ ਸਾਹਮਣੇ ਲੜਾਈ ਹੁੰਦੀ, ਭਾਵੇਂ ਦੀ ਉਹ ਮਰਦਾ ਮੈਂ ਮਰਦਾ, ਉਹ ਸਾਰੇ ਭਾਵੇਂ ਕੁਛ ਵੀ ਹੋ ਜਾਂਦਾ, ਫਿਰ ਬਣਦੀ ਗੱਲ ਆ। ਪਿੱਠ ਪਿੱਛੇ ਮਾਰ ਕਰਨਾ ਮਰਦ ਦਾ ਕੰਮ ਨਹੀਂ, ਗਿੱਦੜ ਦਾ ਕੰਮ ਹੈ। ਲੱਜ ਤੇ ਫੇਰ ਉਹਦੀ ਵੀ ਹਾਂ ਆ ਜਾਓ, ਇਹ ਟੱਕਰਦੇ ਆਪਾਂ। ਜਦੋਂ ਪਿੱਛੋਂ ਗੱਡੀ ਠੋਕਣੀ ਹੈ ਤੇ ਐ ਥੋੜੀ ਹੁੰਦਾ ਵੀ ਆਖਰ ਵੀ ਹਾਂ ਬਣ ਗਏ ਸ਼ੇਰ, ਦਾਰੂ ਪੀ ਕੇ ਤੇ ਉਹ ਖਾ ਕੇ ਚਿੱਟੀਆਂ ਗੋਲੀਆਂ ਤੇ ਪੀ ਕੇ ਚਿੱਟਾ ਤੇ ਮਾਰਨਾ ਹੈ, ਐ ਨਹੀਂ ਹੁੰਦਾ ਸ਼ੇਰ ਨੂੰ ਮਾਰਨਾ। ਸ਼ੇਰ ਨੂੰ ਤਾਂ ਫੇਰ ਮਾਰੀਦਾ ਵੀ ਐਂ ਕਿ ਸਾਹਮਣੇ ਆ ਸ਼ੇਰਾ, ਸ਼ੇਰ ਤਾਂ ਪਹਿਲੀ ਜ਼ੁਲਮਾਂ ਨੂੰ ਮਾਰਦਾ ਤੁਰਿਆ ਹੁੰਦਾ, ਇੰਨੀ ਆਰਮੀ ਦੇ ਕੰਮ ਕਰਦਾ ਤੁਰਿਆ ਹੈ, ਤੇ ਇੱਥੇ ਸ਼ੇਰ ਕਿਵੇਂ ਡਰੂਗਾ? ਠੀਕ ਹੈ, ਉਹਦੇ ਵਿੱਚ ਇਹ ਤਾਂ ਸਾਲੇ ਗਿੱਦੜ ਨੇ ਜਿਹੜੇ ਇਹੋ ਜਿਹਾ ਕੰਮ ਕਰਦੇ, ਫੁੱਦੂ ਵਾਲਾ ਕੰਮ। ਤਾਂ ਲੱਜਤ ਆਉਂਦੀ ਮੇਰੇ ਸਾਲ ਦਾ ਪਿੱਠ ਪਿੱਛੇ ਵਾਰ ਨਹੀਂ ਕਰਨਾ, ਸਾਹਮਣੇ ਮਾਰਦੇ ਵੀ ਫੇਰ ਪਤਾ ਲੱਗਦਾ। ਉਦੋਂ ਤਾਂ ਮੈਨੂੰ ਕਹਿੰਦੇ, ਮੈਨੂੰ ਵੀ ਕਹਿੰਦੇ ਵੀ ਮਚੂਕਲਾ, ਤੇ ਮੇਰਾ ਨਾਂ ਵੀ ਮਚੂਕਲਾ ਕਹਿੰਦੇ ਪਿੰਡ ਦੇ ਵਿੱਚ। ਉਹਦੇ ਵਿੱਚ ਕਿ ਹਾਂ ਠੀਕ ਹੈ, ਜੇ ਮੇਰੇ ਕੋਲ ਜ਼ਮੀਨ ਬਾਸ ਪਊ ਸੀ ਵੀ ਵੈਸੇ ਦੇਖ ਹੀ ਲੈਂਦੇ ਫਿਰ ਤਾਂ ਵੀ ਲੈ ਚੱਕ ਸਾਹਿਬ ਬਲੇਟ ਇਹਨਾਂ ਨੂੰ। ਮੈਂ ਦੇਖਦਾ ਉਸ ਤੋਂ ਬਾਅਦ ਕਿਹੜੇ ਕਿਹੜਾ ਐਡਾ ਜੀ ਵਿਚਾਰਾ ਜਵਾਨ ਜਿਹੜਾ ਉਹ ਵਿਚਾਰਾ ਗਰੀਬ ਘਰ ਦਾ। ਹੁਣ ਸਾਨੂੰ ਘਰ ਦੇ ਲੋਕ ਝੇਡਾਂ ਕਦੇ ਭੱਜ ਗਿਆ ਜੀ, ਭੱਜ ਗਿਆ, ਭੱਜਣ ਨੂੰ ਦੱਸ ਹੁਣ ਵੀ ਖੜੇ ਆ ਪਿੰਡ 'ਚ, ਖੜਨਾ ਹੁਣ ਵੀ ਪਾਣੀ ਲਾ ਕੇ ਆਇਆ, ਮਾਰੇ ਜਿਹੜਾ ਗੋਲੀ ਮਾਰਨੀ ਹੈ ਆ ਜੀ, ਤੋੜੇ ਲੱਤਾਂ ਜਿਹਨੂੰ ਤੋੜਨੀ ਹੈ, ਸਾਹਮਣੇ ਟੱਕਰ ਲੈਵੇ ਲੱਜ ਫੇਰ ਆਉਂਦੀ ਹੈ। ਗਾਹਾਂ ਜਵਾਕ ਮੇਰਾ ਵੀ ਖੂਨ ਦੂਜਾ ਵਾਲੇ ਜੇ ਇਹ ਕਹਿੰਦਾ ਵੀ ਮੈਂ ਚੱਕ ਸਕਦਾ ਐ ਕਰਕੇ ਚੱਕ ਸਕਦਾ, ਮਾਨਾ ਸ਼ਾਂਤੀ ਟਿਕਾ ਰੱਖੋ, ਆਪਾਂ ਮਾਰਾਂਗੇ ਕਲਮਨਾਂ ਨੂੰ, ਦੇਖਾਂਗੇ ਕਿਵੇਂ ਬੈਰੀ ਨੂੰ ਮਾਰੀਦਾ। ਇਹ ਨਹੀਂ ਹੁੰਦਾ ਜੇ ਉਹ ਸ਼ੇਰ ਬਣਦਾ ਆਪ ਬੱਬਰ ਸ਼ੇਰ ਹੈ, ਬੱਬਰ ਸ਼ੇਰ ਬਣ ਕੇ ਲੜਾਂਗੇ ਆਪਾਂ। ਹੋਰ ਵੀ ਬੱਚੇ ਬਚਾਉਣੇ ਆ ਜਿਵੇਂ ਛੋਟੇ ਛੋਟੇ ਬੱਚੇ ਨੇ, ਇਹ ਨਹੀਂ ਹੁੰਦਾ ਵੀ ਕੱਲੀ ਡਾਂਗ ਨਾ ਕਲਮ ਨਾ ਮਾਰਾਂਗੇ ਉਹਨਾਂ ਨੂੰ ਸਾਲਿਆਂ ਨੂੰ ਵੀ ਕਿਤਾ ਜਵਾਕ ਹੋਰ ਨਾ ਲੱਗ ਜੀ ਬਚਨ। ਸਰਕਾਰ ਨੂੰ ਵੀ ਇਹੀ ਅਪੀਲ ਕਰਦੇ ਆ ਵੀ ਜੋ ਕੀ ਹੁੰਦਾ ਵੀ ਸਾਡੀ ਡਿਊਟੀ ਹੀ ਹਾਜ਼ਰ ਕਰੋ, ਕਿਉਂਕਿ ਇਹ ਵੀ ਬੱਚੇ ਪਾਲਦੇ ਨੇ, ਫਿਰ ਸਾਰਾ ਪਰਿਵਾਰ ਬੱਚੇ ਪਾਲਦੇ ਨੇ, ਵਧੀਆ ਨੇਕੀ ਕੰਮ ਆ, ਨੇਕੀ ਕੰਮ ਕਰਦੇ ਆ। ਇਹੀ ਮੈਂ ਅਰਦਾਸ ਕਰਦਾ ਚੀਫ ਪਾਤਸ਼ਾਹ ਅੱਗੇ ਵੀ ਸਭ ਨੂੰ ਚੰਗਾ ਗਿਆਨ ਧਿਆਨ ਮਿਲੇ, ਵੀ ਸਾਰਿਆਂ ਦੇ ਬੱਚੇ ਬਚੇ ਰਹਿਣ, ਕਿਉਂਕਿ ਸਭ ਮੁਲਾਜ਼ਮ ਨੇ, ਸਭ ਬੱਚੇ ਨੇ, ਅੱਡੋ ਅੱਡ ਸਭ ਸਰਕਾਰਾਂ ਦੇ ਕੀ ਮੌਕੇ ਹੁੰਦੇ ਨੇ ਵੀ ਸਭ ਨੂੰ ਜ਼ਿੰਦਗੀ ਦਿਓ, ਜ਼ਿੰਦਗੀ ਖਰਾਬ ਨਾ ਕਰੋ ਕਿਸੇ ਦੀ। ਇੱਕ ਹੁਣ ਮੇਰੇ ਦਰਸ਼ਨ ਖਾਲਸਾ ਵਿਚਾਰਾ ਉਹ, ਉਹਦੇ ਘਰ ਸਾਰਾ ਉੱਜੜ ਗਿਆ, ਮੀਆਂ ਆਪ ਵੀ ਚੱਲ ਗਈ, ਹੁਣ ਆਪ ਰਹਿ ਗਿਆ ਵਿਚਾਰਾ ਉਹ, ਮੁੰਡਾ ਵੀ ਖਤਮ ਹੋ ਗਿਆ ਇਸੇ ਕੰਮ 'ਚ ਹੀ, ਰਸਤੇ 'ਚ ਚੱਲ ਗਿਆ। ਮਾਮਾ ਨੇ ਦੇਖਾ ਜੰਮੇ ਹੁੰਦੇ ਪੇਟਾਂ 'ਚੋਂ, ਮਾਮਾ ਕੀ ਕਰਨਗੀਆਂ, ਮਾਮਾ ਚੰਗੇ ਜੰਮਦੀਆਂ, ਉਹ ਸਾਰੇ ਚਿੱਟੇ ਨੇ ਮਾਂਜੇ ਨੇ, ਕੀ ਕਰਾਇਆ ਜਾਵੇ ਦੱਸੋ।
ਚਿੱਟੇ ਨੇ ਮੰਜਾ
ਇੱਧਰ ਹੁਸ਼ਿਆਰਪੁਰ ਦੇਖ ਲਓ, ਸਾਰੇ ਇਲਾਕਾ 'ਚ ਦੇਖਦੇ ਆਪਾਂ, ਸਾਰੇ ਗੰਦ ਹੀ ਗੰਦ ਹੈ, ਕਿੱਥੇ ਦਿਖ ਗਈ ਆਪਾਂ ਨੂੰ। ਹੁਣ ਨਿਰੇ ਢੇਰੀਆਂ ਲੱਗੀਆਂ ਪਈਆਂ ਤੇ ਆਹ ਲੋਕ ਉਹੀ ਗੱਲ, ਦਾਰੂ ਪਹਿਲਾਂ ਪੀ ਲੈਣਾ, ਫੀਮ ਹੈ ਭੁੱਕੀ ਹੈ ਉਹ ਚਲਾ ਦੇਣਾ, ਉਹ ਖਾਲ ਪੀ ਲੈਣਾ, ਕੰਮ ਕਰੂ ਬੰਦਾ, ਖੇਤ ਦਾ ਕੰਮ ਕਰੂ। ਇਹ ਸਾਲ ਉਹੀ ਗੱਲ ਟੀਕੇ ਲਾ ਕੇ ਕੋਈ ਇੱਥੇ ਮਰ ਗਿਆ, ਇੱਥੇ ਮਰ ਗਿਆ।
ਐ ਨਹੀਂ ਦੇਖਦੇ ਕੁੜੀ ਚੋਦ ਦੇ ਕੋ ਉੱਥੇ ਮੈਸਰ ਖਾਨ ਮੇਲਾ ਹੋਰ ਸੁੱਖੇ ਖਾ ਲਏ, ਟੀਕੇ ਲਾ ਡੋਜ਼ ਵੱਧ ਲਾ ਗਈ, ਮਰ ਗਏ। ਕਿਉਂਕਿ ਮੁੜਕੇ ਦਾ ਹੁਣ ਕੀ ਹੁੰਦਾ, ਕਮਾਈ ਕਰ ਨਹੀਂ ਸਕਦੇ। ਹੁਣ ਸਾਡਾ ਤਾਂ ਕਹੀ ਚਲਾਊਗਾ ਵੀ ਦਿਓ ਜੀ, ਅਸੀਂ ਕਹਿੰਦੇ ਵੀ ਸਾਹਿਬ ਵੀ ਥੱਕੇ ਆ, ਲੈ ਲਾਂਗੇ ਮੰਗ ਕੇ, ਪਊਆ ਵਧੀਆ ਲੈ ਲਾਂਗੇ। ਦੂਜੇ ਨੇ ਤੇ ਉਹਦਾ ਬਣ ਗਈ ਗੱਲ, ਖੁੰਡ ਦੀ ਕਮਾਈ ਹੈ, ਮੰਗ ਕੇ ਤਾਂ ਨਹੀਂ ਖਾਂਦੇ ਆਪਾਂ, ਕਿਰਤ ਕਰਦੇ ਹਾਂ। ਹੁਣ ਜਿਹਦੇ ਨਹੀਂ ਮੁੜਕ ਨਹੀਂ ਆਉਂਦਾ ਉਹਨੂੰ ਕੀ ਪਤਾ ਲੱਗੂਗਾ? ਗਾਂਧੀ ਨੋਟ ਜੇਬ 'ਚ ਪੈ ਗਏ, ਚਲੋ ਜੀ, ਅਫਸਰਾਂ ਨੂੰ ਕੀ ਪਤਾ ਲੱਗ, ਚਲੋ ਜੀ ਆ ਤੇਰੇ 20 ਆ ਗਿਆ, 30 ਆ ਗਿਆ, 40 ਆ ਗਿਆ, ਲੱਖ ਦੇ ਤਾਂ ਵਕੀਲ ਹੋ ਗਏ, ਸਾਡੇ ਖਰੀਦੇ ਜਾਂਦੇ ਨੇ। ਇਹਦਾ ਗੱਲ ਮੰਨਦੇ ਆਪਾਂ।
ਜੀ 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 ਦਿਨ ਦਿਹਾੜੇ ਪਿੰਡ ਦੇ ਵਿਚਾਲੇ ਏਡੀ ਘਟਨਾ ਘਟ ਜਾਣੀ, ਉਸ ਜਿੱਥੇ ਘਟਨਾ ਘਟੀ ਹੈ, ਇਹ ਦੱਸ ਰਿਹਾ ਪਰਿਵਾਰ ਕਿ ਇੱਥੇ ਜਿਹੜੀ ਜਗ੍ਹਾ ਤੇ ਅਸੀਂ ਖੜੇ ਆ, ਇਹ ਬਾਈ ਦਾ ਬਿਲਕੁਲ ਘਰ ਅੱਗੇ ਸੀ। ਉਹ ਭੱਜ ਕੇ ਆਉਂਦਾ ਤੇ ਉਹ ਜਿਹੜੇ ਨੌਜਵਾਨ ਪਿੱਛੇ ਉਹਦੇ ਆਉਂਦੇ ਆ ਤੇ ਉਹ ਆ ਕੇ ਇੱਥੇ ਇਹਦਾ ਪੈਰ ਫਿਸਲ ਜਾਂਦਾ ਤੇ ਡਿੱਗ ਪੈਂਦਾ ਤੇ ਇਹ ਘਰ ਆ ਉਹ ਬਾਈ ਦਾ ਤੇ ਜਿਸ ਦੀਆਂ ਲੱਤਾਂ ਤੋੜੀਆਂ ਗਈਆਂ। ਪਰਿਵਾਰ ਦਾ ਇਹ ਕਹਿਣਾ ਤੇ ਪਿੰਡ ਵਾਲਿਆਂ ਦਾ ਇਹ ਕਹਿਣਾ ਕਿ ਉਹ ਜਿਹੜਾ ਸੂਬੇਦਾਰ ਦੀਆਂ ਲੱਤਾਂ ਤੋੜੀਆਂ, ਉਹ ਇੱਕ ਕਮੇਟੀ ਬਣਾਈ ਸੀ ਪਿੰਡ ਦੇ ਵਿੱਚ, ਨਸ਼ਾ ਰੋਕੂ ਕਮੇਟੀ ਬਣਾਈ ਸੀ, ਉਹਦਾ ਪ੍ਰਧਾਨ ਸੀ, ਉਹ ਰੋਕ ਰਿਹਾ ਸੀ ਤੇ ਇਸ ਕਰਕੇ ਇਹਦੇ ਲੱਤਾਂ ਤੋੜਨ ਦਾ ਵੀ ਕਾਰਨ ਇਹ ਦੱਸ ਰਹੇ ਆ।